ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਅੱਜ ਅਸੀਂ ਇੱਕ ਅਹਿਮ ਹੀ ਚਰਚਿਤ ਵਿਸ਼ੇ ਤੇ ਗੱਲਬਾਤ ਕਰਾਂਗੇ। ਪੱਚੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਬਾਰਾਂ ਮੈਂਬਰੀ ਕਮੇਟੀ ਆ ਭਾਰਤ ਸਰਕਾਰ ਦੀ, ਉਹਦੇ ਵੱਲੋਂ ਜਿਹੜਾ ਖੇਤੀ ਮੰਡੀਕਰਨ ਬਾਰੇ ਕੌਮੀ ਨੀਤੀ ਨੂੰ ਲੈ ਕੇ ਇੱਕ ਖਰੜਾ ਪੇਸ਼ ਕੀਤਾ ਗਿਆ, ਜਿਸ ਦਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ। Khanauri border ਤੇ ਜੋ kisan andolan ਦੋ ਫੋਰਮ ਲੜ ਰਹੇ ਨੇ, ਉਹਨਾਂ ਵੱਲੋਂ ਵੀ ਇੱਕ ਜਿਹੜੀ ਲੋਹੜੀ ਵਾਲੇ ਦਿਨ ਤੇਰਾਂ ਜਨਵਰੀ ਨੂੰ ਇਹ ਕਾਲ ਦਿੱਤੀ ਗਈ ਆ ਵੀ ਜਿਹੜਾ ਉਹ ਨੀਤੀ ਖਰੜਾ, ਉਹਦੀਆਂ ਜਿਹੜੀਆਂ ਕਾਪੀਆਂ ਉਹਨਾਂ ਨੂੰ ਜਲਾਉਣ ਦਾ ਜਿਹੜਾ ਐਕਸ਼ਨ ਜੋ dallewal ਸਾਹਿਬ ਮਰਨ ਵਰਤ ਤੇ ਉਹਨਾਂ ਦੇ ਫੋਰਮਾਂ ਵੱਲੋਂ ਦਿੱਤਾ ਗਿਆ। ਤਾਂ ਇਹ ਸਾਰੇ ਦੇ ਵਿੱਚ ਵੀ ਇਹ ਇਹਦਾ ਵਿਰੋਧ ਕਿਉਂ ਹੋ ਰਿਹਾ, ਇਹ ਖੇਤੀ ਨੀਤੀ ਜਿਹੜੀ ਢਾਂਚਾ ਨਵਾਂ ਖਰੜਾ ਪੇਸ਼ ਹੋਇਆ ਇਹਦੇ ਵਿੱਚ ਹੈ ਕੀ ਆ, ਤਾਂ ਇਹਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਹਰਮਨਦੀਪ ਸਿੰਘ ਰੈਸਰ ਉਹ ਮੌਜੂਦ ਨੇ। ਇੱਕ ਸਟੂਡੈਂਟ ਪੋਲਿਟਿਕਸ ਦਾ ਤਜਰਬਾ, ਇੱਕ ਚੰਗੀ ਰਾਜਨੀਤਿਕ ਸਮਝ, ਕਿਸਾਨੀ ਸੰਕਟ ਦੀ ਸਮਝ ਉਹ ਰੱਖਦੇ ਨੇ। ਉਹਨਾਂ ਤੋਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਸਾਰਾ ਜਿਹੜਾ ਖੇਤੀ ਮੰਡੀਕਰਨ ਨੂੰ ਲੈ ਕੇ ਜਿਹੜਾ ਢਾਂਚਾ ਜਾਂ ਖਰੜਾ ਪੇਸ਼ ਕੀਤਾ ਗਿਆ, ਇਸ ਦੇ ਵਿੱਚ ਹੈ ਕੀ ਆ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ।
ਧੰਨਵਾਦ ਜੀ।
ਹਾਂ, ਜਿਵੇਂ ਮੈਂ ਪਹਿਲਾਂ ਭੂਮਿਕਾ ਦੇ ਵਿੱਚ ਦੱਸਿਆ, ਇਹ ਜਿਹੜਾ ਖਰੜਾ ਪੇਸ਼ ਹੋਇਆ, ਜਿਸ ਦਾ ਕਿ ਜਦੋਂ ਪੇਸ਼ ਹੁੰਦਾ ਖਰੜਾ ਇਹਦਾ ਵਿਰੋਧ ਜਥੇਬੰਦੀਆਂ ਵੱਲੋਂ ਕੀਤਾ ਗਿਆ, ਕਿਸਾਨ ਜਥੇਬੰਦੀਆਂ ਵੱਲੋਂ। ਤਾਂ ਇਹ ਇਹੋ ਜਿਹੇ ਵਿੱਚ ਇਹਦੀ ਕੀ ਖਰੜੇ ਦੇ ਵਿੱਚ ਲਿਖਿਆ ਹੋਇਆ ਵੀ ਜਿਹੜਾ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ, ਤੇ ਉਹ ਨਾਲ ਇਹ ਵੀ ਕਹਿ ਰਹੇ ਨੇ ਵੀ ਇਹ ਟੇਢੇ ਢੰਗ ਨਾਲ ਜਿਹੜੇ ਖੇਤੀ ਕਾਨੂੰਨ ਜਿਹੜਾ ਇੱਕ kisan andolan ਲੰਬਾ ਲੜ ਕੇ ਵਾਪਸ ਕਰਾਇਆ ਸੀ, ਉਹਨਾਂ ਨੂੰ ਪਾਸ ਕਰਨ ਦਾ ਇੱਕ ਚੋਰ ਮਾਰੇ ਰਾਹੀਂ ਇਹ ਤਰੀਕਾ ਗਾ।
ਹਾਂਜੀ ਬਿਲਕੁਲ ਰਾਜਿੰਦਰ ਜੀ, ਇਹ ਜਿਹੜੇ ਤਿੰਨ ਕਾਨੂੰਨਾਂ ਜਿਹੜੇ ਪਾਸ ਵਾਪਸ ਕਰਵਾਏ ਉਦੋਂ ਕਿਸਾਨੀ ਅੰਦੋਲਨ ਦੌਰਾਨ, ਉਹਦੇ ਜਿਹੜੀ ਮੋਟੇ ਜਿਹੜੇ ਉਹਦੇ ਵਿੱਚ ਸਾਰੇ ਪੁਆਇੰਟ ਸੀਗੇ, ਪੱਖ ਸੀਗੇ ਉਹਦੇ 'ਚ ਕਿ ਜਿਹੜੀ ਸਰਕਾਰੀ ਆਪਣੀ ਮੰਡੀ ਆ, ਏ ਪੀ ਐਮ ਸੀ ਆ, ਏ ਪੀ ਐਮ ਸੀ ਐਕਟ ਦੇ ਅਧੀਨ ਆ ਸਟੇਟ ਗੌਰਮੈਂਟਾਂ ਦੇ ਵਿੱਚ, ਤਾਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਸੀਗੀ ਉਹ ਵੀ ਪੂਰੀ ਤਰ੍ਹਾਂ ਕਿ ਮੰਡੀ ਫੀਸ ਦੇ ਵਿੱਚ ਮੰਡੀ ਫੀਸ ਜਿਹੜੀ ਹੁਣ ਛੇ ਪਰਸੈਂਟ ਆ ਉਹਨੂੰ ਇੱਕ ਪਰਸੈਂਟ ਤੱਕ ਘਟਾ ਦਿਓ, ਉਹ 'ਚ ਆਰ ਡੀ ਓ ਫੰਡ ਆ ਉਹ ਖਤਮ ਹੋ ਜੇ।
ਜੀ ਜੀ।
ਤਾਂ ਉਹੀ ਸਾਰੀਆਂ ਚੀਜ਼ਾਂ ਇਸ ਨਵੇਂ ਮਾਡਲ ਐਕਟ ਦੇ ਵਿੱਚ ਵੀ ਇਹੀ ਪ੍ਰੋਵੀਜ਼ਨ ਨੇ। ਮਤਲਬ ਸਰਕਾਰ ਦੀ ਜਿਹੜੀ ਨੀਅਤ ਆ, ਸਾਰੀ ਨੀਤੀ ਆ ਜਿਹੜੀ, ਉਹ ਨੀਤੀ ਦਾ ਸਾਰ ਤੱਤ ਇਹ ਆ ਕਿ ਸਰਕਾਰੀ ਮੰਡੀ ਦੀ ਥਾਂ ਦੇ ਉੱਤੇ ਪ੍ਰਾਈਵੇਟ ਮੰਡੀ ਤੇ ਸਰਕਾਰੀ ਮੰਡੀ ਨੂੰ ਇੱਕੋ ਬਰਾਬਰ ਖੜੀ ਕਰ ਦਿਓ।
ਜੀ।
ਤਾਂ ਜਦੋਂ ਇੱਕੋ ਬਰਾਬਰ ਖੜੀ ਕਰੋਗੇ ਤਾਂ ਸਰਕਾਰੀ ਮੰਡੀ ਨੂੰ ਜਿੰਨੀ ਟੈਕਸ, ਜਿੰਨੇ ਪਰਸੈਂਟੇਜ ਫੰਡ ਆਉਣਾ ਚਾਹੀਦਾ ਮੇਨਟੇਨੈਂਸ ਦੀ ਖਾਤਰ, ਤਾਂ ਉਹ ਖਤਮ ਹੋ ਜੂ, ਤਾਂ ਹੌਲੀ ਹੌਲੀ ਸਰਕਾਰੀ ਮੰਡੀ ਖਤਮ ਹੋ ਜੂਗੀ।
ਜੀ।
ਤਾਂ ਇਹਨਾਂ ਇਹਦੇ ਵਿੱਚ ਵੀ ਇਹੀ ਹੈ ਕਿ ਦੇਸ਼ ਭਰ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਮੰਡੀਆਂ ਨੇ, ਉਹਨੂੰ ਚਿੰਨ੍ਹਿਤ ਕੀਤਾ ਗਿਆ। ਤਾਂ ਉਹਦੇ ਵਿੱਚ ਈ ਮਾਰਕੀਟਿੰਗ ਰਾਹੀਂ ਜਿਹੜਾ ਪੰਜਾਬ ਭਾਰਤ ਸਰਕਾਰ ਦਾ ਵੀ ਇੱਕ ਈ ਪੋਰਟਲ ਚੱਲਦਾ ਮਾਰਕੀਟਿੰਗ ਦੀ ਖਾਤਰ, ਕਿ ਪੂਰੇ ਦੇਸ਼ ਦੇ ਵਰਤਾਂਤ ਉਹੀ ਹੁੰਦਾ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜੀ ਸਾਰੇ ਦੇਸ਼ ਦੀ ਮੰਡੀ ਮੁਹੱਈਆ ਕੀਤੀ ਜਾਵੇ ਕਿ
ਜੀ। ਹਾਂ, ਉਹ ਕਹਿੰਦੇ ਆ ਵੀ ਕਿਸਾਨ ਫਸਲ ਕਿਤੇ ਵੀ ਵੇਚ ਸਕਦਾ
ਕਿਤੇ ਵੀ ਵੇਚ ਸਕੇ। ਹੁਣ ਉਹ ਗੱਲ ਅਸਲ ਦੇ ਵਿੱਚ ਸਾਰਾ ਜੇ ਆਪਾਂ ਉਹਦੀ ਜਮਾ ਜੜ ਦੇ ਵਿੱਚ ਜਾਈਏ ਤਾਂ ਸਾਰਾ ਖੁੱਲੀ ਮੰਡੀ ਦਾ ਆਰਗੂਮੈਂਟ ਆ ਸਾਰਾ, ਕਿ ਵਪਾਰੀ ਨੂੰ ਵੀ ਪੂਰੀ ਖੁੱਲੀ ਖੁੱਲ੍ਹ ਹੋਵੇ। ਕਿ ਹੁਣ ਕਿਵੇਂ ਆ ਕਿ ਕਿਸੇ ਆੜ੍ਹਤੀ ਕੋਲੇ ਇੱਥੋਂ ਦਾ ਪੰਜਾਬ ਦਾ ਲਾਇਸੈਂਸ ਆ, ਇੱਕ ਮੰਡੀ ਦਾ ਲਾਇਸੈਂਸ ਆ, ਬਰਨਾਲੇ ਦੀ ਮੰਡੀ ਦਾ ਲਾਇਸੈਂਸ ਆ, ਉਹ ਜਾ ਕੇ ਹਰਿਆਣੇ ਦੀ ਖਰੀਦ ਕਰ ਸਕਦਾ। ਤਾਂ ਉਹ ਕੀ ਹੁੰਦਾ ਕਿ ਪੂਰੇ ਦੇਸ਼ ਦੇ ਵਪਾਰੀ ਨੂੰ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਉਹ ਖਰੀਦ ਕਰ ਸਕਦਾ, ਤੇ ਇਸੇ ਤਰੀਕੇ ਨਾਲ ਕਿਸਾਨ ਵੀ ਕਿਤੇ ਵੀ ਵੇਚ ਸਕਦਾ, ਆਨਲਾਈਨ ਪਲੇਟਫਾਰਮ ਦੇ ਉੱਤੇ ਵੀ ਵੇਚ ਸਕਦਾ ਉਹ, ਤੇ ਵੈਸੇ ਜਾ ਕੇ ਵੀ ਫਿਜ਼ੀਕਲੀ ਜਾ ਕੇ ਵੀ ਉਹ ਵੇਚ ਸਕਦਾ ਗਾ।
ਜੀ।
ਪਰ ਇਹ ਗੱਲ ਜਿਹੜਾ ਸਾਰਾ ਹੀ ਸਰਮਾਏਦਾਰੀ ਢਾਂਚਾ ਹੈਗਾ ਕੈਪੀਟਲਿਜ਼ਮ ਦੇ ਵਿੱਚ, ਜਿਹੜਾ ਖੁੱਲੀ ਮੰਡੀ ਦਾ ਜਿਹੜਾ ਸਿਧਾਂਤ ਆ, ਉਹਦੇ ਵਿੱਚ ਜੀ ਖੁੱਲੀ ਮੰਡੀ ਸਭ ਨੂੰ ਮੌਕੇ ਦਿੰਦੀ ਆ, ਉਹ ਉਹਦੇ ਵਿੱਚ ਡਿਵੈਲਪਮੈਂਟ ਕਰਨ ਦੀ, ਆਪਦੀ ਆਮਦਨ ਵਧਾਉਣ ਦੇ ਬਹੁਤ ਮੌਕੇ ਮਿਲਣਗੇ। ਇਹ ਵੀ ਕਹਿੰਦੇ ਨੇ ਅਸੀਂ ਦੁੱਗਣੀ ਆਮਦਨ ਕਰ ਦਾਂਗੇ ਕਿ ਖੁੱਲੀ ਮੰਡੀ ਦੇ ਰਾਹੀਂ ਦੁੱਗਣੀ ਆਮਦਨ ਕਹਿੰਦੇ ਰਹੇ ਨੇ।
ਮੋ ਕਹਿੰਦੇ ਰਹੇ ਆ, ਮੋਦੀ ਸਰਕਾਰ ਖੁਦ ਕਹਿੰਦੀ ਰਹੀ
ਤਾਂ ਪਰ ਉਹ ਸਾਰੇ ਦਾ ਜਿਹੜਾ ਅਸਲੀ ਰਿਜ਼ਲਟ ਹੁੰਦੇ ਨੇ, ਉਹ ਰਿਜ਼ਲਟ ਜੇ ਆਪਾਂ ਇੰਡਸਟਰੀ ਦੇ ਮਾਮਲੇ 'ਚ ਵੀ ਚੈੱਕ ਕਰਾਂਗੇ, ਇੰਡਸਟਰੀ ਦੇ ਵਿੱਚ ਆਲਰੇਡੀ ਖੁੱਲੀ ਮੰਡੀ ਵਾਲਾ ਸਿਸਟਮ ਚੱਲ ਰਿਹਾ ਹੈਗਾ, ਖਾਸ ਕਰ ਇਕਾਨਵੇਂ ਦੇ ਨੀਤੀਆਂ ਤੋਂ ਬਾਅਦ ਮਾਰਕੀਟ ਖੁੱਲੀ ਹੈ ਨਾ, ਵਿਦੇਸ਼ੀ ਨਿਵੇਸ਼ ਵੀ ਖੁੱਲ੍ਹਾ ਹੈਗਾ। ਤਾਂ ਉਹਦਾ ਰਿਜ਼ਲਟ ਆਪਾਂ ਨੂੰ ਇਹ ਪਤਾ ਹੈਗਾ ਕਿ ਰਿਕਾਰਡ ਕੀ ਆ, ਰਿਜ਼ਲਟ ਡਾਟੇ ਕੀ ਆ ਰਹੇ ਨੇ ਕਿ ਛੋਟੀ ਇੰਡਸਟਰੀ ਲਗਾਤਾਰ ਖਤਮ ਹੋ ਰਹੀ ਆ। ਤਾਂ ਉਵੇਂ ਜਦੋਂ ਕਿਸਾਨਾਂ ਨੂੰ ਇੱਕ ਸਿਕਿਉਰ ਮੰਡੀ ਤੋਂ ਬਾਹਰ ਕੱਢ ਕੇ ਖੁੱਲੀ ਮੰਡੀ ਵੱਲ ਲਿਜਾਇਆ ਜਾਊਗਾ, ਤਾਂ ਖੁੱਲੀ ਮੰਡੀ ਦੇ ਵਿੱਚ ਜਿਹੜਾ ਵੱਡਾ ਵਪਾਰੀ ਆ ਉਹਦੀ ਉੱਥੇ ਮੋਨੋਪੋਲੀ ਬਣਨ ਦੀ ਸੰਭਾਵਨਾ ਹਮੇਸ਼ਾ ਹੀ ਰਹਿੰਦੀ ਆ।
ਰਹਿੰਦੀ ਆ।
ਤਾਂ ਉਹਦੇ 'ਚ ਆਪਣੇ ਰੀਸੈਂਟ ਉਦਾਹਰਨ ਹਿਮਾਚਲ ਪ੍ਰਦੇਸ਼ ਦੀ ਹੋਈ ਆ ਕਿ ਉਹਨਾਂ ਨੇ ਜਦੋਂ ਛੋਟੇ ਵਪਾਰੀਆਂ ਨੂੰ ਅਡਾਨੀ ਨੇ ਸਾਈਡਲਾਈਨ ਕਰਤਾ ਸੇਬ ਦੇ ਮਾਮਲੇ ਦੇ ਵਿੱਚ, ਸਾਰੀ ਸੇਬ ਦੀ ਮਾਰਕੀਟ ਨੂੰ ਉਹਨੇ ਕੈਪਚਰ ਕਰ ਲਿਆ, ਮੋਨੋਪੋਲੀ ਸਟੈਬਲਿਸ਼ ਕਰ ਲਈ।
ਸੇਬਾਂ ਨੂੰ ਮਾਮਲੇ ਨੂੰ ਲੈ ਕੇ
ਖੁੱਲੀ ਮੰਡੀ ਦਾ ਇਹ ਉਹਦਾ ਮਤਲਬ ਬੇਸਿਕ ਨੇਚਰ ਆ ਕਿ ਉਹਦੇ ਵਿੱਚ ਉਹਨੇ ਖੁੱਲਾ ਰਹਿਣਾ ਹੀ ਨਹੀਂ ਐਂਡ ਤੇ, ਉਹਨੂੰ ਇੱਕ ਬੜੇ ਕਾਰਪੋਰੇਟ ਘਰਾਣੇ ਨੇ ਆਪਦੇ ਅੰਡਰ ਕਰ ਲੈਣਾ, ਮਤਲਬ ਉਹਦੇ ਮੋਨੋਪੋਲੀ ਬਣ ਜਾਣੀ ਆ। ਇੱਕ ਇੱਕ ਫਰਮ ਦੀ ਬਣ ਸਕਦੀ ਆ, ਉਹ ਦੋ ਦੀ, ਚਾਰ ਦੀ। ਆਪਾਂ ਜਿਵੇਂ ਜਿੰਨੇ ਵੀ ਇੰਡਸਟਰੀ ਦੇ ਫੀਲਡ ਲਗਾ ਲਈਏ, ਆਪਾਂ ਟੈਲੀਕਮਿਊਨੀਕੇਸ਼ਨ ਸੈਕਟਰ ਚਲੇ ਜਾਂਦੇ ਆ, ਉੱਥੇ ਕਿੰਨੀਆਂ ਇੰਡਸਟਰੀ ਰਹਿ ਗਈ ਹੁਣ ਕੰਪਨੀਆਂ, ਤਿੰਨ ਕੰਪਨੀਆਂ ਰਹਿ ਗਈਆਂ।
ਤਿੰਨ ਕੰਪਨੀ
ਉਹਦੇ 'ਚ ਵੀ ਇਹੀ ਗੱਲ ਆਉਂਦੀ ਹੈ ਕਿ ਵੋਡਾਫੋਨ ਵੀ ਖਤਮ ਹੋ ਜਾਊਗਾ, ਜੀਓ ਤੇ ਏਅਰਟੈਲ ਸਰਵਾਈਵ ਕਰਨਗੇ ਇਕੱਲੇ।
ਜੀਓ ਦੇ ਏਅਰਟੈਲ।
ਤਾਂ ਹਰੇਕ ਫੀਲਡ ਚਲੇ ਜਾਓ ਤਾਂ ਉਵੇਂ ਹੀ ਉਹੀ ਸਿਧਾਂਤ ਇੱਥੇ ਲਾਗੂ ਹੁਣ ਖੇਤੀ ਦੇ ਮਾਮਲੇ ਦੇ ਵਿੱਚ ਵੀ। ਤਾਂ ਉਹਦੇ 'ਚ ਜਿਹੜੀ ਛੋਟੇ ਕਿਸਾਨ ਦੀ ਜਿਹੜੀ ਮਤਲਬ ਲੁੱਟ ਦੀ ਸੰਭਾਵਨਾ ਗੀ ਉਹ ਪੂਰੀ ਵਧਣੀ ਆ। ਤੇ ਨਾਲ ਦੇ ਨਾਲ ਜਿਹੜਾ ਕੰਟਰੈਕਟ farming ਵਾਲਾ ਵਿਸ਼ਾ ਸੀ ਪਿਛਲੇ ਕਾਨੂੰਨਾਂ ਦੇ ਵਿੱਚ, ਉਹ ਕੰਟਰੈਕਟ farming ਵਾਲਾ ਪੱਖ ਵੀ ਇਹਦੇ ਵਿੱਚ ਆ। ਇਹਨਾਂ ਨੇ ਬਦਲਿਆ ਕੀ ਆ? ਇਹਨਾਂ ਨੇ ਬਦਲਿਆਗਾ ਤਰੀਕਾ। ਪਿਛਲੀ ਵਾਰੀ ਸੈਂਟਰ ਆਪ ਕਾਨੂੰਨ ਪਾਸ ਕਰ ਰਿਹਾ ਸੀ, ਸਿੱਧਾ ਸਾਰੇ ਦੇਸ਼ ਦੇ ਉੱਤੇ ਥੋਪ ਰਿਹਾ ਸੀ। ਇਸ ਵਾਰੀ ਉਦੋਂ ਇਹ ਵੀ ਆਲੋਚਨਾ ਹੋ ਰਹੀ ਸੀ ਕਿ ਜਿਹੜਾ ਖੇਤੀ ਨੂੰ ਲੈ ਕੇ
ਹਾਂ, ਮੈਂ ਵੀ ਖੇਤੀ ਇੱਕ ਸਟੇਟ ਸਬਜੈਕਟ ਆ, ਹੁਣ ਤਾਂ ਫਿਰ ਇਹਨਾਂ ਨੇ ਸਟੇਟ ਨੂੰ ਹੀ ਸੌਂਪਤਾ ਨਾ ਸਾਰਾ ਕੁਝ, ਫਿਰ ਵੀ ਸਟੇਟ ਪਾਸ ਕਰੂਗੀ, ਸਟੇਟ ਦੇ ਹੱਥ ਸਾਰੀ ਕੁਝ ਇਹ ਆ।
ਸਟੇਟ ਸਬਜੈਕਟ ਨਹੀਂ, ਇਹਦੇ 'ਚ ਵੀ ਮਤਲਬ ਸਟੇਟ ਦੇ ਹੱਥ 'ਚ ਕਹਿਣ ਨੂੰ ਸਾਰਾ ਕੁਝ ਆ, ਪਰ ਜਿਵੇਂ ਜੀ ਐਸ ਟੀ ਲਾਗੂ ਹੋਈ ਆ, ਉਹ ਕਹਿੰਦੇ ਵੀ ਨੇ ਕਿ ਜੀ ਐਸ ਟੀ ਵਾਂਗੂ ਕੌਂਸਲ ਬਣਾਵਾਂਗੇ, ਇਹਦੇ ਵਿੱਚ ਪ੍ਰੋਵੀਜ਼ਨ ਵੀ ਐਵੇਂ ਆ ਕਿ ਜੀ ਐਸ ਟੀ ਦੇ ਵਿੱਚ ਵੀ ਕੀ ਹੈ ਕਿ ਜਿਹੜਾ ਇਨਡਾਇਰੈਕਟ ਟੈਕਸ ਸੀ, ਵੈਟ ਵਗੈਰਾ, ਉਹ ਸਟੇਟ ਦੇ ਸਬਜੈਕਟ ਸੀ, ਸਟੇਟ ਦੇ ਹੱਥ 'ਚ ਸੀ।
ਜੀ।
ਉਹਨੂੰ ਇੱਕ ਨੇਸ਼ਨ ਇੱਕ ਟੈਕਸ ਲਾਗੂ ਕਰਨ ਦੇ ਨਾਂ ਦੇ ਉੱਤੇ ਇਹ ਜੀ ਐਸ ਟੀ ਦਾ ਸਿਸਟਮ ਲੈ ਕੇ ਆਏ। ਉਹ ਜੀ ਐਸ ਟੀ ਨੂੰ ਇਹਨਾਂ ਨੇ ਸਟੇਟ ਗਵਰਨਮੈਂਟਾਂ ਤਿਆਰ ਨਹੀਂ ਸੀ ਉਹਦੀ ਖਾਤਰ, ਤਾਂ ਇਹਨਾਂ ਨੇ ਸਟੈਪ ਵਾਈਜ਼ ਉਹਨੂੰ ਜੀ ਐਸ ਟੀ ਕੌਂਸਲ ਬਣਾਈ। ਜੀ ਐਸ ਟੀ ਕੌਂਸਲ ਫਾਈਨਾਂਸ, ਜਿੰਨੀਆਂ ਵੀ ਸਟੇਟਾਂ ਦੇ ਫਾਈਨਾਂਸ ਮਿਨਿਸਟਰ ਨੇ, ਉਹਨਾਂ ਦੀ ਮਿਲ ਕੇ ਕੌਂਸਲ ਬਣਾਈ ਤੇ ਉਹਨਾਂ ਦੇ ਜ਼ਰੀਏ ਇਹ ਹੌਲੀ ਹੌਲੀ ਕਰਕੇ ਸਾਰੇ ਸਟੇਟਾਂ ਤੋਂ ਮਨਜ਼ੂਰੀ ਲੈਂਦੇ ਰਹੇ, ਕਿਉਂਕਿ ਸਟੇਟ ਗਵਰਨਮੈਂਟਾਂ ਕੋਲੇ ਜਿਹੜੇ ਰਿਸੋਰਸਿਸ ਨੇ ਆਪਦੇ ਘਟੀ ਜਾਂਦੇ ਨੇ, ਤਾਂ ਉਹ ਸਟੇਟ ਗਵਰਨਮੈਂਟਾਂ ਨੂੰ ਬਲੈਕਮੇਲ ਕਰਕੇ, ਬਾਂਹ ਮਰੋੜ ਕੇ, ਪੋਲੀਟੀਕਲ ਪ੍ਰੈਸ਼ਰ ਪਾ ਕੇ, ਜਿੱਥੇ ਆਪਦੀ ਸਰਕਾਰ ਆ ਬੀਜੇਪੀ ਦੀ ਉੱਥੇ ਤਾਂ ਸਹਿਮਤ ਹੋ ਹੀ ਜਾਣਾਗਾ, ਤੇ ਦੂਜੀਆਂ ਸਰਕਾਰਾਂ ਨੂੰ ਵੀ ਮਜਬੂਰ ਕਰ ਦੇਣਾ ਜਿੱਥੇ ਦੂਜੀ ਪਾਰਟੀ ਦੀਆਂ ਸਰਕਾਰਾਂ ਨੇ।
ਇਹੀ ਇੱਕ ਮੇਰਾ ਇਹ 'ਚੋਂ ਸਵਾਲ ਆ, ਜੇਕਰ punjab ਮੰਨ ਲਓ ਇਹ ਖਰੜਾ ਰੱਦ ਕਰ ਦਿੰਦਾ, ਜਿਹੜੇ ਖੇਤੀਬਾੜੀ ਮੰਤਰੀ ਨੇ ਜਾਂ ਸੀਐਮ ਭਗਵੰਤ ਮਾਨ ਉਹਨਾਂ ਨੇ ਕਿਹਾ ਵੀ ਆ, ਤੇ ਦੂਸਰੇ ਸਟੇਟਾਂ 'ਚ ਜਿੱਥੇ ਬੀਜੇ ਭਾਜਪਾ ਲਾਗੂ ਕਰਵਾ ਦਿੰਦੀ ਕਰਵਾ ਸਕਦੀ ਆ ਜਾਂ ਕਰਵਾ ਲਵੇਗੀ, ਫਿਰ ਇਹਦਾ ਕੀ ਫਰਕ ਰਹੂਗਾ punjab ਤੇ ਦੂਜੇ ਸੂਬਿਆਂ ਦੇ ਵਿੱਚ?
ਇਹਦਾ ਇਹੀ ਫਰਕ ਹੋਊਗਾ ਕਿ ਇੱਥੇ ਥੋੜ੍ਹਾ ਜਿਹਾ ਪ੍ਰੋਸੈਸ ਸਲੋ ਹੋ ਜਾਊ, ਪਰ ਇਹ ਐਂ ਕਹਿ ਦੂਗਾ ਕਿ ਸਮੱਸਿਆ ਟਲ ਜੂਗੀ, ਇਹ ਨਹੀਂ ਹੈਗਾ।
ਜਿਵੇਂ ਸਰਕਾਰ ਕਹਿ ਰਹੀ ਆ ਵੀ ਮੀਟਿੰਗ ਵੀ ਹੋਈ ਆ ਕਿਸਾਨਾਂ ਨਾਲ ਵੀ ਅਸੀਂ ਇਹਨੂੰ ਰੱਦ ਕਰਦੇ ਹਾਂ ਮੁੱਢੋਂ, ਜੇ ਸਰਕਾਰ ਰੱਦ ਕਰਦੀ ਆ ਤਾਂ ਫਿਰ ਉਹ ਰੱਦ ਹੀ ਮੰਨੀ ਜਾਊਗੀ ਜਾਂ ਕੇਂਦਰ ਫਿਰ ਉਹ 'ਤੇ ਕੀ ਕਰ ਸਕਦਾ ਉਸ ਮਾਮਲੇ 'ਚ?
ਕੇਂਦਰ ਕੇਂਦਰ ਉਹ ਮੁੱਦੇ ਨੂੰ ਲੰਬਾ ਚਲਾਊਗਾ, ਉਹ 'ਚ ਕੌਂਸਲ ਬਣਾਊ, ਕੌਂਸਲ ਦੇ ਵਿੱਚ punjab ਦੇ ਐਗਰੀਕਲਚਰ ਮਿਨਿਸਟਰ ਨੂੰ ਵੀ ਸੱਦਾ ਹੋਊਗਾ ਕਿ ਉਹ ਕੌਂਸਲ ਦਾ ਪਾਰਟ ਬਣੋ। ਤਾਂ ਉਹਦੇ 'ਚ ਇਹਨਾਂ ਦੇ ਜਿਵੇਂ ਆਰ ਡੀ ਐਫ ਫੰਡ ਰੋਕ ਰੱਖਿਆ, ਉਹ ਆਰ ਡੀ ਐਫ ਫੰਡ ਵੀ ਇਸੇ ਸ਼ਰਤ ਤੇ ਰੋਕ ਰੱਖਿਆ ਕਿ ਜਿਹੜੀ ਮੰਡੀ ਫੀਸ ਆ ਉਹਨੂੰ ਇੱਕ ਪਰਸੈਂਟ ਕਰੋ। ਉਹ ਉਹੀ ਪ੍ਰੋਵੀਜ਼ਨ ਉਹਦੇ 'ਚ ਪਿਛਲੇ ਕਾਨੂੰਨਾਂ 'ਚ ਸੀ ਕਿ ਮੰਡੀ ਫੀਸ ਇੱਕ ਪਰਸੈਂਟ ਕਰਨੀ,
ਆਰ ਡੀ ਐਫ ਫੰਡ ਤਾਂ ਫਿਰ ਇੱਕ ਰੂਰਲ ਡਿਵੈਲਪ ਫੰਡ ਵੀ ਆ, ਮੰਡੀ ਦੇ ਰਾਹੀਂ ਜਿਹੜੀਆਂ ਲਿੰਕ ਕਿੰਨਾ ਕੁਛ ਉਹ ਡਿਵੈਲਪਮੈਂਟ ਪਿੰਡਾਂ ਦੀ ਜੁੜਦੀ ਹੈ ਨਾ ਆਰ ਡੀ ਐਫ ਫੰਡ ਨਾਲ।
ਰੂਰਲ ਡਿਵੈਲਪਮੈਂਟ ਲਿੰਕ ਫੰਡ, ਬਿਲਕੁਲ ਹਾਂ, ਉਹਨੂੰ ਰੋਕ ਰੱਖਿਆ। ਹੁਣ ਉਹ ਤਾਂ ਉਹਦਾ ਕਾਰਨ ਇਹ ਹੈ ਕਿ ਉਹ ਫੰਡ ਰੋਕ ਕੇ ਉਹ ਬਲੈਕਮੇਲ ਕਰ ਰਹੇ ਨੇ ਕਿ ਤੁਸੀਂ ਜੋ ਕਾਨੂੰਨਾਂ ਦੇ ਵਿੱਚ ਚੀਜ਼ ਸੀਗੀ ਕਿ ਮੰਡੀ ਫੀਸ ਇੱਕ ਪਰਸੈਂਟ ਕਰੋ ਤਾਂ ਕਿ ਪ੍ਰਾਈਵੇਟ ਪਲੇਅਰ ਮੰਡੀ ਦੇ ਵਿੱਚ ਆ ਸਕਣ, ਏ ਪੀ ਐਮ ਸੀ ਦੇ ਵਿੱਚ ਮੁਕਾਬਲਾ ਕਰ ਸਕਣ ਸਰਕਾਰੀ ਖਰੀਦ ਦਾ, ਤਾਂ ਉਹਦੀ ਖਾਤਰ ਕਿ ਉਹ ਸਟੇਟ ਗਵਰਨਮੈਂਟਾਂ ਨੂੰ ਮਜਬੂਰ ਕਰਨਗੇ ਕਿ ਉਹਨਾਂ ਦੇ ਫੰਡ ਰੋਕ ਕੇ ਕਿ ਤੁਸੀਂ ਇਸ ਪਾਲਿਸੀ ਦੇ ਉੱਤੇ ਆਵੋ।
ਤੇ ਫਿਰ ਇਹਦਾ ਜੇ ਕਿਸਾਨ ਚਾਹੁੰਦੇ ਆ ਵੀ ਅਸੀਂ ਇੰਪਲੀਮੈਂਟ ਨਹੀਂ ਹੋਣ ਦੇਣੀ ਲਾਗੂ, ਇਹਦਾ ਫਿਰ ਸੋਲਿਊਸ਼ਨ ਕੀ ਹੈ, ਇਹਦਾ ਹੱਲ ਕੀ ਆ?
ਦੇਖੋ, ਹੱਲ ਤਾਂ ਇਸ ਵਕਤ ਜਿਹੇ ਜਿਹੀ ਦੇਸ਼ ਦੀ ਸਿਨੈਰੀਓ ਆ ਕਿ ਸੈਂਟਰ ਗਵਰਨਮੈਂਟ ਆਪਦੇ ਏਜੰਡੇ ਨੂੰ ਕਲੀਅਰ ਚੱਲ ਰਹੀ ਹੈ। ਉਹਨਾਂ ਦੇ ਦੇਖੋ, ਉਹਨਾਂ ਦੀ ਪਾਲਿਸੀ ਦੇ ਦੋ, ਇੱਕ ਸਿੱਕੇ ਦੇ ਦੋ ਪਹਿਲੂ ਨੇ, ਸੈਂਟਰਲਾਈਜੇਸ਼ਨ ਤੇ ਕਾਰਪੋਰੇਟ ਅਟੈਕ। ਮਤਲਬ ਇਹ ਦੋਵੇਂ ਚੀਜ਼ਾਂ ਬਹੁਤ ਆਪਸ ਦੇ ਵਿੱਚ ਜੁੜੀਆਂ ਹੋਈਆਂ।
ਜੁੜੀਆਂ ਹੋਈਆਂ ਨੇ।
ਤੇ ਤੀਜਾ ਹਿੰਦੂਤਵ ਦੀ ਪੋਲਿਟਿਕਸ ਵੀ ਇਸੇ ਨਾਲ ਹੀ ਚੰਗੀ ਤਰ੍ਹਾਂ ਜੁੜੀ ਹੋਈ ਆ, ਤੇ ਸਾਰਾ ਇਹ ਪੈਕੇਜ ਆ ਪੂਰਾ।
ਤਾਂ ਇਹ ਸਾਰੇ ਪੈਕੇਜ ਨੂੰ ਸਮਝਦੇ ਹੋਏ ਤਾਂ ਜਿਹੜੀ ਲੜਾਈ ਅਸੀਂ ਅੱਜ ਸਰਕਾਰੀ ਮੰਡੀ ਬਚਾਉਣ ਦੀ ਖਾਤਰ, ਐਮ ਐਸ ਪੀ ਦੀ ਖਾਤਰ ਇੱਕ ਤਰੀਕੇ ਦੀ ਕਾਰਪੋਰੇਟ ਦੇ ਉਲਟ ਲੜਾਈ ਲੜ ਰਹੇ ਹਾਂ, ਤਾਂ ਇਹਦੇ ਨਾਲ ਨਾਲ ਜਿਹੜੀ ਸੈਂਟਰਲਾਈਜੇਸ਼ਨ ਹੋ ਰਹੀ ਆ ਕਿ ਸੈਂਟਰ ਗਵਰਨਮੈਂਟ ਤਾਕ ਤਾਕਤਵਰ ਹੀ ਇੰਨੀ ਹੋ ਚੁੱਕੀ ਆ ਕਿ ਉਹਦੇ ਉਲਟ ਲੜਨਾ ਮੁਸ਼ਕਲ ਹੋਇਆ ਪਿਆ ਕਿ ਜੇ ਅਸੀਂ ਪੰਜਾਬ 'ਚ ਬੈਠ ਕੇ ਲੜਦੇ ਆ ਤਾਂ ਸਾਡੀ ਕੋਈ ਸੁਣਵਾਈ ਨਹੀਂ। ਦਿੱਲੀ ਸਾਨੂੰ ਉਹਨਾਂ ਨੇ ਫੌਜ ਲਾ ਕੇ ਰੋਕ ਲਿਆ, ਜਾਣ ਨਹੀਂ ਦਿੰਦੇ, ਐਂਟਰ ਨਹੀਂ ਹੋਣ ਦਿੰਦੇ।
ਐਂਟਰ ਨਹੀਂ ਹੋਣ ਦਿੱਤਾ ਜਾਂਦਾ।
ਤਾਂ ਸਿਚੁਏਸ਼ਨ ਤਾਂ ਹੈਗੀ ਬਹੁਤ ਜ਼ਿਆਦਾ ਕੰਪਲੈਕਸ, ਹਰਿਆਣਾ ਹੀ ਨਹੀਂ ਐਂਟਰ ਹੋਣ ਦਿੱਤਾ, ਦੂਰ ਦੀ ਗੱਲ ਰਹਿ ਗਈ।
ਹੁਣ ਤਾਂ ਇਹ ਵੀ ਗੱਲ ਹੈ ਨਾ, ਹਰਿਆਣਾ ਵੀ ਨਹੀਂ ਐਂਟਰ ਹੋਣ ਦਿੱਤਾ, ਦਿੱਲੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ।
ਤਾਂ ਇਸ ਹਾਲਤ ਦੇ ਵਿੱਚ ਜਿਹੜਾ ਸੰਘਰਸ਼ ਦੇ ਕੀ ਰੂਪ ਰੇਖਾ ਹੋਣਗੇ, ਇਹ ਬਹੁਤ ਵੱਡੇ ਸਵਾਲ ਨੇ ਸਾਰੀ ਕਿਸਾਨੀ ਲਹਿਰ ਦੇ ਸਾਹਮਣੇ ਵੀ। ਓਵਰਆਲ ਜਿਹੜਾ ਵੀ ਸਮਾਜ ਦਾ ਤਬਕਾ ਜਿਹੜਾ ਪੀੜਿਆ ਜਾ ਰਿਹਾ ਹੈਗਾ, ਖਾਸ ਕਰ ਆਪਾਂ ਕਹਿੰਦੇ ਕਿ ਪੂਰੇ ਪੰਜਾਬ ਦੀ ਖਾਤਰ ਹੀ ਕਿ ਇਹ ਹਾਲਾਤ ਜ਼ਿਆਦਾ ਡੂੰਘਾਈ ਵਾਲੇ ਸੋਚਣ ਵਾਲੇ ਮਸਲੇ ਬਣਦੇ ਨੇ ਕਿ ਲੜਾਈ ਕਿਵੇਂ ਲੜੀ ਜਾਵੇ।
ਕਿਉਂਕਿ ਕਿਸਾਨ ਤਾਂ ਇਹ ਕਹਿ ਰਹੇ ਨੇ ਵੀ ਸਾਨੂੰ ਐਮ ਐਸ ਪੀ ਦਿਓ ਤੇਈ ਫਸਲਾਂ ਤੇ, ਤੇ ਜੇ ਸਰਕਾਰ ਦੀ ਜਿਹੜੀ ਮਨਸ਼ਾ ਗਈ ਉਹ ਤਾਂ ਸਰਕਾਰੀ ਮੰਡੀਕਰਨ ਸਿਸਟਮ ਨੂੰ ਵੀ ਤਬਾਹ ਕਰਨ ਤੇ ਆ, ਐਮ ਐਸ ਪੀ ਦੇਣ ਵਾਲੇ ਪਾਸੇ ਤਾਂ ਉਹ ਵੱਧ ਨਹੀਂ ਰਹੀ। ਫਿਰ ਇਸ ਸਾਰੇ ਦੇ ਵਿੱਚ ਜਿਹੜਾ ਕਿਸਾਨੀ ਵਰਗ ਆ ਜਾਂ ਸਾਰੇ ਹੋਰ ਵਰਗ ਆ, ਇਹਨੂੰ ਕਿਵੇਂ ਨਜਿੱਠਿਆ ਜਾਊਗਾ, ਇਹਦਾ ਕੀ ਸਿੱਟੇ ਨਿਕਲਣਗੇ ਜੇ ਇਹਦੇ ਆਪਾਂ ਭਿਆਨਕ ਸਿੱਟਿਆਂ ਦੀ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ? ਜਿਵੇਂ ਕਾਰਪੋਰੇਟ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਹਮਲਾ ਕਰ ਰਿਹਾ ਲਗਾਤਾਰਤਾ 'ਚ, ਤਾਂ ਸਾਰੇ ਵਰਗਾਂ ਤੇ ਜਾਂ ਪੰਜਾਬ ਦੇ ਕਿਸਾਨਾਂ ਤੇ ਇਹਦੇ ਕੀ ਸਿੱਟੇ ਹੋ ਸਕਦੇ ਨੇ?
ਦੇਖੋ, ਇਹ ਤਾਂ ਜੇ ਮੈਨੂੰ ਜਿਵੇਂ ਇਹ ਸਮਝ ਆਉਂਦਾ ਹੁੰਦਾ ਕਿ ਜੋ ਕਰਨਾ ਚਾਹੁੰਦੇ ਨੇ ਖੇਤੀ ਦੇ ਵਿੱਚ ਜਿਹੜਾ ਕਾਰਪੋਰੇਟ ਦੀ ਦਖਲਅੰਦਾਜ਼ੀ ਦਾ ਅਸਰ ਕੀ ਹੋਊਗਾ, ਇਹਦੀ ਉਦਾਹਰਨ ਨਾ ਲੈਟਿਨ ਅਮਰੀਕਾ ਦੀ, ਕਿ ਜਿਹੜੇ ਲੈਟਿਨ ਅਮਰੀਕਾ ਦੇ ਦੇਸ਼ ਨੇ, ਅਰਜਨਟੀਨਾ ਹੋ ਗਿਆ, ਬ੍ਰਾਜ਼ੀਲ ਹੋ ਗਿਆ, ਉੱਥੇ ਜਿਹੜੀਆਂ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਸੀ ਉਹ ਆਪਣੇ ਤੋਂ ਵੀਹ ਸਾਲ ਪਹਿਲਾਂ ਆਈਆਂ ਸੀ। ਆਪਣੇ ਜਿਵੇਂ ਇਕਾਨਵੇਂ ਦੇ ਵਿੱਚ, ਨੱਬੇ ਦੇ ਵਿੱਚ ਆਈਆਂ, ਉੱਥੇ ਸੱਤਰਵਿਆਂ 'ਚ ਆਈਆਂ।
ਇਕਾਨਵੇਂ ਤੋਂ ਬਾਅਦ ਆਈ
ਉੱਥੇ ਤਾਂ ਅਮਰੀਕਾ ਨੇ ਬਹੁਤ ਮਿਲਟਰੀ ਕੂਹ ਕਰਾ ਕੇ ਵੀ ਨੀਤੀਆਂ ਲਾਗੂ ਕਰਾਈਆਂ ਨੇ। ਤੇ ਉੱਥੇ ਦਾ ਹੁਣ ਜੇ ਉੱਥੇ ਦਾ ਹਸ਼ਰ ਦੇਖੋ ਤਾਂ ਜਿਹੜੀ ਅੱਜ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੀ ਲੋਕਾਂ ਕੋਲੇ ਅੱਜ ਖਰੀਦਣ ਦੀ ਸ਼ਕਤੀ ਬਚੀ ਹੋਈ ਆ, ਲੋਕ ਇੱਕ ਥੋੜ੍ਹੀ ਜਿਹੀ ਇੱਜ਼ਤ ਮਾਣ ਦੀ ਰੋਟੀ ਜੇ ਖਾ ਵੀ ਰਿਹਾ ਇੱਕ ਤਬਕਾ ਕਿਸਾਨੀ ਦੇ ਵਿੱਚੋਂ ਵੀ, ਤਾਂ ਉਹ ਛੋਟੀ ਮਾਲਕ ਕਿਸਾਨੀ ਹੈ ਇੱਥੇ। ਤਾਂ ਉਹ ਛੋਟੀ ਕਿਸਾਨੀ ਕੋਲੇ ਸਰਕਾਰੀ ਖਰੀਦ ਆ, ਉਹਦੇ ਕਰਕੇ ਇੱਕ ਵੱਡੇ ਹਿੱਸੇ ਕੋਲੇ ਇੱਕ ਸਿਕਿਉਰ ਇਨਕਮ ਆ, ਉਹਦੀ ਸਿਕਿਉਰ ਇਨਕਮ ਨਾਲ ਅੱਗੇ ਮਾਰਕੀਟ ਚੱਲ ਰਹੀ ਆ।
ਸਰਕਾਰੀ ਖਰੀਦ।
ਮਤਲਬ ਪੰਜਾਬ ਦੇ ਵਿੱਚ ਪਰ ਕੈਪੀਟਾ ਇਨਕਮ ਭਾਵੇਂ ਬਹੁਤ ਘੱਟ ਆ, ਸੋਲ੍ਹਵੇਂ ਆਪਾਂ ਤਾਂ ਆਮ ਹੀ ਸੁਣਦਾ ਜੀ ਪੰਜਾਬ ਸੋਲ੍ਹਵੇਂ ਨੰਬਰ ਤੇ ਚਲਿਆ ਗਿਆ ਡਿਵੈਲਪਮੈਂਟ ਦੇ ਮਾਮਲੇ 'ਚ, ਜੀ ਡੀ ਪੀ ਦੇ ਮਾਮਲੇ 'ਚ, ਪਰ ਕੈਪੀਟਾ ਦੇ ਮਾਮਲੇ 'ਚ।
ਬਿਲਕੁਲ,
ਪਰ ਜੇ ਪੰਜਾਬ ਨੂੰ ਤੁਸੀਂ ਕੰਜ਼ੰਪਸ਼ਨ ਦੇ ਮਾਮਲੇ 'ਚ ਚੈੱਕ ਕਰੋ, ਪੰਜਾਬ ਅੱਜ ਵੀ ਪਹਿਲੇ ਪੰਜਾਂ 'ਚ ਹੋਊਗਾ। ਤਾਂ ਉਹਦਾ ਕਾਰਨ ਕੀ ਆ ਕਿ ਇੱਥੇ ਛੋਟੀ ਕਿਸਾਨੀ ਆ, ਛੋਟੀ ਤੇ ਮੱਧ ਵਰਗੀ ਕਿਸਾਨੀ ਆ, ਤੇ ਮੱਧ ਵਰਗੀ ਕਿਸਾਨੀ ਕੋਲ ਇੱਕ ਸਿਕਿਉਰ ਮੰਡੀ ਆ। ਤਾਂ ਉਸੇ ਨਾਲ ਮਜ਼ਦੂਰ ਤਬਕੇ ਨੂੰ ਵੀ ਸਰਵਿਸ ਸੈਕਟਰ 'ਚ ਰੁਜ਼ਗਾਰ ਮਿਲਿਆ ਹੋਇਆ ਵੱਡੇ ਪੱਧਰ ਦੇ ਉੱਤੇ, ਬੇਰੁਜ਼ਗਾਰੀ ਇੱਕ ਅੱਡ ਵਿਸ਼ਾ ਜੋ ਹੈ, ਤੇ ਪਰ ਉਹਦੇ ਨਾਲ ਇੱਕ ਪੰਜਾਬ ਦੇ ਵਿੱਚ ਇਹ ਸਾਰੇ ਕੈਪੀਟਲਿਜ਼ਮ ਦੇ ਸਿਸਟਮ ਦੇ ਵਿੱਚ ਇੱਕ ਲੋਕਾਂ ਕੋਲੇ ਆਪਦੇ ਘਰੇ ਰੋਟੀ ਖਾਣ ਜੋਗਾ ਸਿਸਟਮ ਜਿਹਾ ਚੱਲ ਰਿਹਾ ਹੈਗਾ, ਟਾਈਮ ਪਾਸ ਚੱਲ ਰਿਹਾ।
ਹਾਂਜੀ, ਮਤਲਬ ਕਿ ਵੀ ਜੇ ਕਿਸਾਨ ਕੋਲ ਇਨਕਮ ਬਚੂਗੀ ਜਿਹੜੀ ਹੁਣ ਮੰਡੀਕਰਨ ਐਮ ਐਸ ਪੀ ਰਾਹੀਂ ਆ, ਤਾਂ ਜਿਹੜਾ ਪੂਰੀ ਮਾਰਕੀਟ ਆ ਕਿਸਾਨ ਦਾ ਵਿੱਚ ਉਹ 'ਚ ਵੱਡਾ ਹਿੱਸਾ ਪਰਚੇਜ਼ਿੰਗ ਪਾਵਰ ਹੈਗੀ ਆ, ਜੇ ਮਾਰਕੀਟ ਦੇ ਵਿੱਚ ਪੈਸਾ ਜਾਊਗਾ ਤਾਂ ਪੂਰੀ ਮਾਰਕੀਟ ਸਰਵਾਈਵ ਰਹਿੰਦੀ ਆ।
ਹਾਂ, ਵੱਡਾ ਪਰਚੇਸਿੰਗ ਪਾਵਰ 'ਚ ਸਰਵਾਈਵ ਰਹਿੰਦੀ ਆ। ਤਾਂ ਜਿਵੇਂ ਆਪਾਂ ਕਰੋਨਾ ਵੇਲੇ ਵੀ ਦੇਖਿਆ ਕਿ ਉਦੋਂ ਤਾਂ ਖੇਤੀ ਸੈਕਟਰ ਨੇ ਪੂਰੇ ਭਾਰਤ ਨੂੰ ਬਚਾ ਲਿਆ, ਠੀਕ ਆ, ਉਹ ਖੇਤੀ ਸੈਕਟਰ ਤਾਂ। ਪਰ ਜੇ ਸਾਰੇ ਦੇ ਵਿੱਚ ਕਾਰਪੋਰੇਟ ਕੰਟਰੈਕਟ farming ਤੋਂ ਲੈ ਕੇ ਸਿਸਟਮ ਜੇ ਸਾਰਾ ਬਣ ਜਾਂਦਾ ਤੇ ਸਿਕਿਉਰ ਮਾਰਕੀਟ ਨਹੀਂ ਰਹਿ ਜਾਂਦੀ। ਜਿਵੇਂ ਸਬਜ਼ੀਆਂ ਦੇ ਭਾਅ ਉੱਪਰ ਥੱਲੇ ਹੁੰਦੇ ਨੇ, ਅਨਾਜ ਦੇ ਭਾਅ ਵੀ ਉੱਪਰ ਥੱਲੇ ਹੋਇਆ ਕਰਨਗੇ, ਕਿਸਾਨ ਦੀ ਲੁੱਟ ਹੋਇਆ ਕਰੂ। ਜਿਹੜੀ ਅੱਜ ਚੌਵੀ ਸੌ ਤੱਕ ਐਮ ਐਸ ਪੀ ਪਹੁੰਚ ਗਈ, ਜੋ ਹੀ ਸੋਲਾਂ ਸੌ ਅਠਾਰਾਂ ਸੌ ਨੂੰ ਝੋਨਾ ਵਿਕਣ ਲੱਗ ਜੇ ਦੁਬਾਰਾ, ਤੇ ਉਹ ਸਾਰੇ ਨਾਲ ਹਾਲਾਤ ਕੀ ਹੋਣੇ ਨੇ? ਉਹ ਮਤਲਬ ਕੰਗਾਲੀ ਵਾਲੇ ਪਾਸੇ ਨੂੰ ਜਾਵਾਂਗੇ ਅਸੀਂ। ਮਤਲਬ ਜਿਹੜੀ ਵੱਡੇ ਪੱਧਰ ਦੇ ਉੱਤੇ ਲੋਕਾਂ ਦੀਆਂ ਜ਼ਮੀਨਾਂ ਹੋਰ ਵਿਕਣਗੀਆਂ, ਇੱਕ ਪਾਸੇ ਇਕੱਠੀਆਂ ਹੋਣਗੀਆਂ, ਕਾਰਪੋਰੇਟ ਬੜੀ farming ਕਰਨ ਨੂੰ ਚਾਹੁੰਦੇ ਨੇ ਉਹ।
ਉਹਦੇ ਵਿੱਚ ਜਾਣੀ ਜਿਹੜਾ ਮਾਲਕ ਕਿਸਾਨ ਆ ਉਹ ਮਜ਼ਦੂਰ ਬਣ ਮਜ਼ਦੂਰ ਬਣ ਸਕਦਾ,
ਹਾਂ, ਉਹ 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 ਮਤਲਬ ਗਾਹਾਂ ਮਜ਼ਦੂਰ ਮਜ਼ਦੂਰ ਵੀ ਬਣੂ ਤੇ ਜ਼ਰੂਰੀ ਕੋਈ ਮਜ਼ਦੂਰ ਤਾਂ ਉਹਨੂੰ ਰੁਜ਼ਗਾਰ ਮਿਲੂ ਤਾਂ ਮਜ਼ਦੂਰ ਮਿਲੂ, ਦਿਹਾੜੀ ਮਿਲੂ। ਮਤਲਬ ਕੰਗਾਲੀ ਵਾਲਾ ਸਿਸਟਮ
ਕੰਗਾਲ। ਕਿਉਂਕਿ ਜਿਵੇਂ ਇਹ ਸਿਸਟਮ ਡਿਵੈਲਪ ਕੀਤਾ ਜਾ ਰਿਹਾ ਨਾ, ਵੱਡੇ ਸਾਈਲੋਜ਼ ਗੋਦਾਮ ਆ, ਉਹਦੇ ਵਿੱਚ ਮਸ਼ੀਨੀ ਕਰਨਾ, ਉਹ ਚੋਂ ਮੈਨ ਪਾਵਰ ਤਾਂ ਖਤਮ ਹੁੰਦੀ ਜਾ ਰਹੀ ਹੈ।
ਖਤਮ ਹੋ ਰਹੀ ਆ।
ਤੇ ਜਿਹੜਾ ਕਿ ਪਾਲਿਸੀ ਦੇ ਵਿੱਚ ਕਹਿ ਰਹੇ ਆ ਵੀ ਡਿਜੀਟਲ ਦਾ ਟਾਈਮ ਆ, ਇਹਨੂੰ ਡਿਜੀਟਲ ਕੀਤਾ ਜਾਣਾ ਜਾਂ ਸ਼ੇਅਰ ਮਾਰਕੀਟ ਨਾਲ ਜੋੜਿਆ ਜਾਣਾ ਇਸ ਨੀਤੀ ਦੇ ਖਰੜੇ ਦੇ ਵਿੱਚ ਆ, ਉਹ ਕੀ ਚੀਜ਼ ਆ ਸਾਰਾ ਈ ਟ੍ਰੇਡਿੰਗ, ਡਿਜੀਟਲਾਈਜੇਸ਼ਨ ਜਾਂ ਵੀ ਕਿਸਾਨਾਂ ਨੂੰ ਫੋਨ ਦੇ ਨਾਲ ਜੋੜ ਕੇ ਜਿਹੜੇ ਭਾਅ ਤੈਅ ਹੋਣਗੇ, ਉਹ ਇਸ ਖਰੜੇ ਦੇ ਵਿੱਚ ਉਹਦੀ ਕੀ ਕੀ ਮਨਸ਼ਾ, ਉਹ ਸ਼ੇਅਰ ਮਾਰਕੀਟ ਨਾਲ ਜੋੜਨ ਵਾਲੀ ਗੱਲ ਆ ਜਿਹੜੀ
ਉਹ ਉਹ ਤਾਂ ਉਹ ਉਹ ਤਾਂ ਦੇਖੋ, ਉਹਦੀ ਨਾ ਸਾਰਿਆਂ ਤੋਂ ਮੇਨ ਪੱਖ ਤਾਂ ਉਹਦਾ ਇਹ ਆ ਕਿ ਪੂਰੇ ਦੇਸ਼ ਨੂੰ ਇੱਕ ਮੰਡੀ ਬਣਾਉਣਾ। ਡਿਜੀਟਲਾਈਜੇਸ਼ਨ ਨਾਲ ਸਭ ਤੋਂ ਸੌਖੀ ਬਣ ਜਾਂਦੀ ਹੈ ਕਿ ਮਤਲਬ ਸਾਰੀ ਦੇਸ਼ ਦੀ ਮਾਰਕੀਟ ਨੂੰ ਮਤਲਬ ਉਹਦੇ ਤੇ ਮੋਨੋਪੋਲੀ ਬਣ ਸਕੇ, ਉਹਦੇ ਤੇ ਕੁਝ ਕਾਰਪੋਰੇਟ ਘਰਾਣੇ ਜੇ ਕਬਜ਼ਾ ਕਰ ਸਕਦੇ ਨੇ। ਇੱਕ ਤਾਂ ਹੈ ਕਿ ਤੁਹਾਨੂੰ ਸਾਰੇ ਪਾਸੇ ਇਨਫਰਾਸਟ੍ਰਕਚਰ ਚਾਹੀਦਾ, ਮਤਲਬ ਈ ਮਾਰਕੀਟਿੰਗ ਨਾਲ ਤੁਹਾਨੂੰ ਇੱਕ ਕੰਪਨੀ ਨੂੰ ਫਾਰਮਰ ਤੱਕ ਅਸੈਸ ਕਰਨੀ ਹੋਰ ਵੀ ਸੌਖੀ ਹੋ ਜਾਂਦੀ ਆ। ਤਾਂ ਉਹ ਸਾਰੇ ਇੱਕ ਪਲੇਟਫਾਰਮ ਤੇ ਲੈ ਕੇ ਆਉਣਾਗਾ। ਤਾਂ ਉਹਦਾ ਮਕਸਦ ਤਾਂ ਇਹੀ ਆ ਕਿ ਬੜੇ ਕਾਰਪੋਰੇਟ ਘਰਾਣਿਆਂ ਦਾ ਦੇਸ਼ ਦੇ ਕੋਨੇ-ਕੋਨੇ ਤੱਕ, ਮਾਰਕੀਟ ਤੱਕ ਉਹਨਾਂ ਦੀ ਰੀਚ ਪਹੁੰਚਣੀ ਉਹਨਾਂ ਦੀ। ਚਾਹੇ ਆਪਾਂ ਆਪਾਂ ਹੁਣ ਗੱਲ ਕਰੀਏ ਜਿਵੇਂ ਈ ਮਾਰਕੀਟਿੰਗ ਦਾ, ਆਪਾਂ ਜੇ ਐਮਾਜ਼ੋਨ ਜਾਂ ਫਲਿੱਪਕਾਰਟ ਨੂੰ ਦੇਖੀਏ, ਉਹ 'ਚ ਆਪਾਂ ਉਲਟਾ ਦੇਖਦੇ ਹਾਂ ਹੁਣ ਕਿ ਮਤਲਬ ਆਪਾਂ ਕੰਜ਼ਿਊਮਰ ਦੇ ਤੌਰ ਤੇ ਉਹਦੇ ਨਾਲ ਡੀਲ ਕਰਦੇ ਹਾਂ ਜ਼ਿਆਦਾਤਰ ਨਾ।
ਥੋੜੇ ਪਰ ਡੀਲ ਕਰਦੇ ਆ
ਉਹਦੇ ਵਿੱਚ ਲੋਕਲ ਸੈਲਰ ਵੀ ਹੁੰਦੇ ਨੇ, ਉਹਦੇ 'ਚ ਆਪਾਂ ਵੇਚ ਵੀ ਸਕਦੇ ਹਾਂ, ਜੋ ਕਿ ਬੰਦਾ ਕੋਈ ਪ੍ਰੋਡਕਟ ਬਣਾਉਂਦਾ ਉਹਦੇ ਤੇ ਵੇਚ ਵੀ ਸਕਦਾ ਉਹਦੇ ਤੇ। ਤਾਂ ਪਰ ਉਹਦੇ ਵਿੱਚ ਕੀ ਹੋ ਰਿਹਾ ਹੁਣ, ਐਮਾਜ਼ੋਨ, ਫਲਿੱਪਕਾਰਟ ਸਾਰਾ ਕੁਛ ਆਪਦਾ ਨਹੀਂ ਵੇਚਦੀ, ਪਰ ਉਹਦੇ 'ਚ ਪ੍ਰਾਈਵੇਟ ਸੈਲਰ ਵੀ ਨੇ ਤੇ ਬਾਇਰ ਤਾਂ ਚਲੋ ਪ੍ਰਾਈਵੇਟ ਇੰਡੀਵਿਜੂਅਲ ਹੈਗੇ ਹੈਗੇ ਨਾ, ਕੰਜ਼ਿਊਮਰ ਬਾਕੀ ਕੰਜ਼ਿਊਮਰ ਨੇ, ਸੈਲਰ ਨੇ। ਤਾਂ ਉਹਦੇ ਨਾਲ ਪਰ ਉਹ ਸਾਰੇ ਨੂੰ ਆਪਰੇਟ ਕੌਣ ਕਰ ਰਿਹਾ ਪਲੇਟਫਾਰਮ? ਐਮਾਜ਼ੋਨ ਆ, ਫਲਿੱਪਕਾਰਟ ਆ, ਉਹ ਬੜੇ ਕਾਰਪੋਰੇਟ ਘਰਾਣੇ ਨੇ।
ਐਮਾਜ਼ੋਨ,
ਤਾਂ ਉਹ ਜਿਹੜਾ ਸ਼ੇਅਰ ਆ ਜਿਹੜਾ ਬੜੇ ਪੱਧਰ ਦੇ ਉੱਤੇ ਸਾਰੇ ਦੇ ਵਿੱਚੋਂ ਉਹ ਕੈਪਚਰ ਕਰ ਰਹੇ ਨੇ, ਇੱਕ ਸ਼ੇਅਰ ਉਧਰ ਜਾ ਰਿਹਾ ਹੈਗਾ।
ਕਿਉਂਕਿ ਪਿੱਛੇ ਇੱਕ ਡਾਟਾ ਵੀ ਆਇਆ ਸੀ ਵੀ ਜਿਹੜਾ ਐਮਾਜ਼ੋਨ ਫਲਿੱਪਕਾਰਟ ਕਰਕੇ ਪਰਚੂਨ ਖੇਤਰ ਦੇ ਵਿੱਚ ਤਿੰਨ ਲੱਖ ਦੇ ਕਰੀਬ ਜਿਹੜੀਆਂ ਦੁਕਾਨਾਂ ਬੰਦ ਵੀ ਹੋਈਆਂ ਨੇ, ਜਾਣੀ ਇਹਦੇ
ਆਪਣੇ ਤੁਸੀਂ ਆਪਣੇ ਤੁਸੀਂ ਬਰਨਾਲੇ ਦੀ ਉਦਾਹਰਨ ਲੈ ਲਓ, ਡੀ ਮਾਰਟ ਨੇ, ਮਤਲਬ ਡੀ ਮਾਰਟ ਇੱਕ ਤਰੀਕੇ ਦੇ ਕਹਿ ਲਓ ਕਿ ਜਿਹੜਾ ਤੁਹਾਨੂੰ ਸਾਰੇ ਸਦਰ ਬਾਜ਼ਾਰ ਦੇ ਵਿੱਚੋਂ ਸਮਾਨ ਮਿਲਦਾ ਸੀ ਤੁਰ ਕੇ, ਉਹ ਇੱਕ ਸ਼ੈੱਡ ਥੱਲੇ ਮਿਲਣ ਲੱਗ ਗਿਆ।
ਆਪਣੇ ਬਰਨਾਲੇ ਉਹ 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 ਬਸ ਉਹਦੇ ਕਿੰਨਾ ਕਿੱਡੇ ਵੱਡੇ ਪੱਧਰ ਤੇ ਬਰਨਾਲੇ ਦੀ ਪਰਚੂਨ ਜਿਹੜੇ ਦੁਕਾਨਦਾਰ ਨੇ ਮਤਲਬ ਬਹੁਤ ਵੱਡਾ ਅਸਰ ਪਾਇਆ ਉਹਦਾ।
ਹੁਣ ਇਹ ਚੀਜ਼ ਤੇ ਪਰਚੂਨ ਖੇਤਰ ਦੇ
ਕੋਈ ਆਪਣੇ ਕੋਲੇ ਸਰਵੇ ਡਾਟਾ ਤਾਂ ਕੋਈ ਹੈ ਨਹੀਂ ਗਾ ਉਹਦਾ ਕੋਈ। ਆਪਾਂ ਜੇ ਗੱਲ ਕਰੀਏ ਤਾਂ ਆਪਾਂ ਬਾਜ਼ਾਰ 'ਚ ਜਦੋਂ ਫਿਰਦੇ ਹਾਂ ਤਾਂ ਆਪਾਂ ਨੂੰ ਜਿਹੜੀ ਲੋਕ ਦੱਸਦੇ ਨੇ ਆਪਣੇ ਮੂੰਹ ਨਾਲ, ਗਰਾਊਂਡ ਰਿਐਲਿਟੀ ਜੋ ਆਪਾਂ ਨੂੰ ਆਪ ਬੋਲ ਕੇ ਦੱਸਦੇ ਨੇ ਕਿ ਮਾੜੇ ਹਾਲਾਤ ਨੇ।
ਦੱਸਦੇ, ਗਰਾਊਂਡ ਰਿਐਲਿਟੀ ਹੈ ਜਿਹੜੀ, ਮਤਲਬ ਕਿ ਕਾਰਪੋਰੇਟ ਦਾ ਹੱਲਾ ਇਕੱਲੇ ਕਿਸਾਨੀ ਤੇ ਨਹੀਂ ਸੀ, ਇਹਦਾ ਇਫੈਕਟ ਓਵਰਆਲ ਵਰਗ ਤੇ ਆਉਣ ਵਾਲੇ ਸਮੇਂ 'ਚ ਦਿਖੂਗਾ।
ਬਿਲਕੁਲ ਜੀ, ਉਹ ਤਾਂ ਸਾਰੇ ਜਿਹੜੇ ਹੁਣ ਅੱਜ ਦੇ ਸਮੇਂ ਜਦੋਂ ਇਹ ਕਹਿੰਦੇ ਨੇ ਐਮ ਐਸ ਪੀ ਜਦੋਂ ਲਾਗੂ ਕੀਤੀ ਨਾ ਉੱਨੀ ਸੌ ਪੈਂਹਠ ਛਿਆਹਠ, ਜਦੋਂ ਗ੍ਰੀਨ ਰੈਵੋਲੂਸ਼ਨ ਨਾਲ, ਜਦੋਂ ਉਦੋਂ ਐਮ ਐਸ ਬੇਸਿਕਲੀ ਤਾਂ ਐਮ ਐਸ ਪੀ ਦਿੱਤੀ ਤਾਂ ਇਸ ਚੱਕਰ 'ਚ ਸੀਗੀ ਕਿ ਜਿਹੜੀ ਗ੍ਰੀਨ ਰੈਵੋਲੂਸ਼ਨ ਦਾ ਮਾਡਲ ਸੀ ਉਹਦੇ 'ਚ ਇਨਪੁਟ ਕਾਸਟ ਬਹੁਤ ਜ਼ਿਆਦਾ ਸੀ, ਬਾਹਰਲੀਆਂ ਰੇਹਾਂ ਸਪਰੇਆਂ ਮਹਿੰਗੀਆਂ, ਵੱਡੇ ਕਾਰਪੋਰੇਟ ਘਰਾਣਿਆਂ ਦੀਆਂ, ਟਰੈਕਟਰ ਮਸ਼ੀਨਰੀ ਉਹ ਸਾਰੀ ਇਨਵੋਲਵ ਕਰਨੀ ਸੀ, ਵੇਚਣੀ ਸੀ, ਉਹਨਾਂ ਦੀ ਮਾਰਕੀਟ ਸੀ।
ਹਾਈ ਯੀਲਡਿੰਗ ਬੀਡ ਸੀ, ਸਾਰਾ ਕੁਝ
ਤਾਂ ਉਹ ਕਿਸਾਨ ਅਫੋਰਡ ਕਿਵੇਂ ਕਰੇ? ਤਾਂ ਉਹਨੂੰ ਘੱਟੋ ਘੱਟ ਰੇਟ ਦੇਵੋ ਕਿ ਜੇ ਉਹਨੂੰ ਰੇਟ ਵੀ ਨਾ ਮਿਲਿਆ ਤਾਂ ਉਹ ਮਾਡਲ ਚੱਲ ਹੀ ਨਹੀਂ ਸਕਦਾ ਸੀ, ਅਫੋਰਡ ਹੀ ਨਹੀਂ ਸੀ ਕਰ ਸਕਦੇ। ਤਾਂ ਉਹ ਆਪਦੇ ਉਸ ਮਾਡਲ ਨੂੰ ਸਸਟੇਨ ਕਰਨ ਦੀ ਖਾਤਰ ਐਮ ਐਸ ਪੀ ਆਈ ਸੀ। ਉਦੋਂ ਵੀ ਬਹੁਤ ਜ਼ਿਆਦਾ ਜਿਹੜੇ ਅਰਥ ਸ਼ਾਸਤਰੀ ਸੀ ਉਹ ਐਮ ਐਸ ਪੀ ਦਾ ਵਿਰੋਧ ਕਰ ਰਹੇ ਸੀ, ਜਿਹੜੇ ਮੇਨ ਸਰਕਾਰ ਪੱਖੀ ਅਰਥ ਸ਼ਾਸਤਰੀ ਸੀ, ਕਾਰਪੋਰੇਟ ਪੱਖੀ, ਉਹ ਕਹਿੰਦੇ ਸੀ ਇਹਦੇ ਨਾਲ ਜੀ ਇਨਫਲੇਸ਼ਨ ਹੋ ਜੂਗੀ ਜੇ ਤੁਸੀਂ ਐਮ ਐਸ ਪੀ ਦੇਵੋਗੇ, ਮਹਿੰਗਾਈ ਹੋ ਜੂਗੀ।
ਵੀ ਮਹਿੰਗਾਈ ਹੋ ਜੂ।
ਪਰ ਜਦ ਕਿ ਅੱਜ ਆਪਾਂ ਦੇਖਿਆ ਜਾਵੇ ਤਾਂ ਐਮ ਐਸ ਪੀ ਕਰਕੇ ਤਾਂ ਮਹਿੰਗਾਈ ਸਰਕਾਰ ਕੰਟਰੋਲ ਕਰ ਪਾਉਂਦੀ ਆ। ਹੁਣ ਕੇਂਦਰ ਸਰਕਾਰ ਡਬਲਯੂ ਟੀ ਓ ਦੇ ਵਿੱਚ ਜਦੋਂ ਲੀਡ ਰੱਖਦੀ ਆ, ਜਦੋਂ ਉੱਥੇ ਐਮ ਐਸ ਪੀ ਦੀ ਛੋਟ ਲੈਣ ਦੀ ਖਾਤਰ ਉਹ ਕਹਿੰਦੇ ਨੇ ਐਮ ਐਸ ਪੀ ਤੇ ਜਿਹੜੀ ਸਰਕਾਰੀ ਖਰੀਦ ਤੁਸੀਂ ਕਰਦੇ ਹੋ ਉਹ ਬੰਦ ਹੋਣੀ ਚਾਹੀਦੀ, ਜਦੋਂ ਉਹਦੇ ਤੇ ਬਹਿਸ ਚੱਲਦੀ ਆ ਉੱਥੇ, ਤਾਂ ਉੱਥੇ ਉਹ ਆਰਗੂਮੈਂਟ ਹੀ ਰੱਖਦੇ ਨੇ। ਉੱਥੇ ਦੋ ਦਲੀਲਾਂ ਦਿੰਦੇ ਨੇ ਭਾਰਤ ਸਰਕਾਰ, ਇੱਕ ਤਾਂ ਕਿ ਅਸੀਂ ਆਪਦੀ ਜਨਤਾ ਨੂੰ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਰਾਹੀਂ ਅਨਾਜ ਦੇ ਰਹੇ ਹਾਂ, ਦੂਜਾ ਜੀ ਅਸੀਂ ਇਨਫਲੇਸ਼ਨ ਕੰਟਰੋਲ ਕਰਕੇ ਰੱਖਦੇ ਹਾਂ।
ਅੱਛਾ ਸਰ, ਅਨਾਜ ਦੇ ਰਹੇ ਹਾਂ।
ਮਤਲਬ ਸਰਕਾਰੀ ਖਰੀਦ ਰਾਹੀਂ, ਐਮ ਐਸ ਪੀ ਰਾਹੀਂ ਇਨਫਲੇਸ਼ਨ ਕੰਟਰੋਲ ਹੁੰਦਾ ਗਾ।
ਜਿਹੜੀ ਹੁਣ ਆਪਾਂ ਐਮ ਐਸ ਪੀ ਦੀ ਗੱਲ ਹੀ ਕਰ ਰਹੇ ਹਾਂ, ਇਹ ਐਮ ਐਸ ਪੀ ਤੈਅ ਕੌਣ ਕਰਦਾ ਤੇ ਕਿਹੜੇ ਇਹਦੇ ਪੈਰਾਮੀਟਰਸ ਨੇ, ਮਾਪਦੰਡ ਨੇ ਜਿਨ੍ਹਾਂ ਤੇ ਇਹ ਕੈਲਕੂਲੇਟ ਹੁੰਦੀ ਆ ਵੀ ਆਹ ਫਸਲ ਦੀ ਇੰਨੀ ਐਮ ਐਸ ਪੀ ਹੋਊਗੀ? ਹਰੇਕ ਦੀ ਵੱਖ-ਵੱਖ ਆ, ਉਹਦੀ ਕਿਵੇਂ ਕੈਲਕੂਲੇਸ਼ਨ ਹੁੰਦੀ ਆ, ਕਿਹੜੇ ਮਾਪਦੰਡਾਂ ਦੇ ਆਧਾਰ ਤੇ, ਤੇ ਪੰਜਾਬ ਭਾਰਤ ਸਰਕਾਰ ਦਾ ਕਿਹੜਾ ਡਿਪਾਰਟਮੈਂਟ ਇਹਨੂੰ ਤੈਅ ਕਰਦਾ ਐਮ ਐਸ ਪੀ ਨੂੰ?
ਇਹਦੇ 'ਚ ਭਾਰਤ ਸਰਕਾਰ ਦਾ ਮਤਲਬ ਐਗਰੀਕਲਚਰ ਮਿਨਿਸਟਰੀ ਦੇ ਵਿੱਚ ਇਹਦੇ ਕਮਿਸ਼ਨ ਬਣਿਆ ਹੋਇਆ ਜਿਹੜਾ ਇਹਨੂੰ ਰੇਟ ਸਾਰਾ ਤੈਅ ਕਰਦਾ ਗਾ। ਉਹਦੇ ਵਿੱਚ ਮਤਲਬ ਜਿਹੜੀ ਇਨਪੁਟ ਕਾਸਟ ਆ ਉਹ ਸਾਰੇ 'ਚ ਫਰਕ ਹੈਗਾ ਕਿ ਇਨਪੁਟ ਕਾਸਟ ਨੂੰ ਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਨੂੰ ਕੈਲਕੂਲੇਟ ਕਰਨਾ, ਇਨਪੁਟ ਲਾਗਤ ਖਰਚਿਆਂ ਦੇ ਵਿੱਚ, ਮਤਲਬ ਲਾਗਤ ਖਰਚਿਆਂ ਦੇ ਵਿੱਚ ਕਿਹਨੂੰ ਕਿਹਨੂੰ ਕੈਲਕੂਲੇਟ ਕਰਨਾ।
ਮਤਲਬ ਕਿ ਲਾਗਤ ਖਰਚ
ਦੇਖੋ ਲਾਗਤ ਖਰਚਿਆਂ ਦੇ ਵਿੱਚ ਇੱਕ ਤਾਂ ਜਿਹੜੀ ਪੈਸਟੀ ਆਪਾਂ ਰੇਹ ਸਪਰੇਅ ਵਰਤਦੇ ਆ, ਇਹਦੀ ਐਵਰੇਜ ਕੱਢ ਲੈਂਦੇ ਨੇ ਉਹ ਕਿੰਨੀ ਇੱਕ ਕਿੱਲੇ ਏਕੜ ਦੇ ਮਗਰ ਕਿੰਨੀ ਖਰਚ ਹੁੰਦੀ ਆ। ਫਿਰ ਮਸ਼ੀਨਰੀ ਦਾ ਖਰਚਾ ਆਉਂਦਾ ਗਾ, ਤੇ ਇਹ ਤੋਂ ਅੱਗੇ ਰੈਂਟ ਕੈਲਕੂਲੇਟ ਕੀਤਾ ਜਾਂਦਾ, ਵਿੱਚ ਰੈਂਟ ਐਡ ਕੀਤਾ ਜਾਂਦਾ, ਲੈਂਡ ਦਾ ਰੈਂਟ, ਠੇਕਾ, ਆਪਾਂ ਠੇਕਾ ਕਹਿ ਦਿੰਦੇ ਠੇਕਾ ਕਹਿ ਦਿੰਦੇ ਆ।
ਜਿਹੜੀ ਜ਼ਮੀਨ ਦਾ ਜਿਹੜਾ ਠੇਕਾ ਕਹਿ ਦਿੰਦੇ ਆ,
ਤੇ ਇਹਦੇ 'ਚ ਉਹ ਤੋਂ ਅਗਲਾ ਪਹਿਲੂ ਨਾ ਜਿਹੜੇ ਕਿ ਜਿਹੜੀ ਫੈਮਿਲੀ ਲੇਬਰ ਆ, ਲੇਬਰ ਪਲੱਸ ਫੈਮਿਲੀ ਲੇਬਰ, ਉਹਨੂੰ
ਉਹ ਮਤਲਬ ਕਿ ਫੈਮਿਲੀ ਲੇਬਰ ਕਿਵੇਂ ਵੀ
ਜਿਹੜੀ ਜਿਹੜਾ ਹੁਣ ਸੀ ਟੂ ਪਲੱਸ ਪੰਜਾਹ ਪਰਸੈਂਟ ਜਿਹੜਾ ਸਵਾਮੀਨਾਥਨ ਜੀ ਦੀ ਜਿਹਦੀ ਮੰਨ ਉਹਦੇ ਉਹਦੇ ਵਿੱਚ ਕੀ ਆ, ਉਹਦੇ ਵਿੱਚ ਸਾਰੀਆਂ ਚੀਜ਼ਾਂ ਇਨਕਲੂਡ ਆ।
ਉਹ ਤੇ ਵੀ ਆਪਾਂ ਵੀ ਮੈਂ ਪੁੱਛ ਹਾਂ ਵੀ
ਉਹਦੇ ਵਿੱਚ ਤਾਂ ਆ ਇੱਕ ਤਾਂ
ਫੈਮਿਲੀ ਲੇਬਰ ਮਤਲਬ ਕਿ ਜੇ ਕੋਈ ਔਰਤਾਂ ਘਰੇ ਕੰਮ ਕਰਦੀਆਂ ਨੇ ਪਰ ਖੇਤੀ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦੀ ਵੀ ਵਿੱਚ।
ਹਾਂ, ਜਿਹੜੀ ਕਿਉਂਕਿ ਜਦੋਂ ਮੰਨ ਲਓ ਜਿਹੜੀ ਛੋਟੀ ਕਿਸਾਨੀ ਆ, ਉਹਨੂੰ ਲੇਬਰ ਹਾਇਰ ਕਰਨ ਦੀ ਲੋੜ ਨਹੀਂ ਪੈਂਦੀ, ਉਹ ਉਹਨਾਂ ਦੀ ਆਪਦੀ ਘਰ ਦੀ ਲੇਬਰ ਹੀ ਸਾਰੀ ਖੇਤੀ ਦੇ ਵਿੱਚ ਇਨਵੋਲਵ ਹੁੰਦੀ ਹੈ, ਚਾਹੇ ਲੇਡੀਜ਼ ਚਾਹੇ ਜੈਂਟਸ, ਬੰਦੇ ਔਰਤਾਂ, ਤੇ ਚਾਹੇ ਉਹ ਖੇਤ 'ਚ ਕੰਮ ਕਰਦੀਆਂ ਨੇ, ਚਾਹੇ ਉਹਦੇ ਪਸ਼ੂ ਸਾਂਭਦੇ ਨੇ, ਘਰੇ ਕੰਮ ਕਰਦੇ ਨੇ, ਤਾਂ ਉਹ ਲੇਬਰ ਨੂੰ ਵੀ ਮਤਲਬ ਵਿੱਚ ਕੈਲਕੂਲੇਟ ਕਰਨ ਦਾ ਸਵਾਲ ਆ। ਤੇ
ਇੱਕ ਤਾਂ ਸਰਕਾਰ ਐਮਐਸਪੀ ਦੇ ਰਹੀ ਹੈ, ਇੱਕ ਕਿਸਾਨ ਹੁਣ ਵੀ ਜਿਹੜਾ ਅੰਦੋਲਨ ਚੱਲ ਰਿਹਾ ਉਹਦੇ ਵਿੱਚ ਵੱਡੀ ਮੰਗ ਆ ਇਹ ਡਾਕਟਰ ਸਵਾਮੀਨਾਥਨ ਰਿਪੋਰਟ ਜੀ ਤੇ dallewal ਸਾਹਿਬ ਮਰਨ ਵਰਤ ਨੇ। ਸਵਾਮੀਨਾਥਨ ਕਮਿਸ਼ਨ ਦੀ ਐਮਐਸਪੀ ਤੇ ਇਹਦੇ ਵਿੱਚ ਕੀ ਫਰਕ ਹੈ ਜਿਹੜੀ ਸਰਕਾਰ ਦੇ ਰਹੀ ਹੈ
ਇਹਦੇ 'ਚ ਇਹੀ ਫਰਕ ਆ, ਇੱਕ ਤਾਂ ਇਹਦੇ 'ਚ ਫੈਮਿਲੀ ਲੇਬਰ ਕੈਲਕੂਲੇਟ ਵੱਧ ਕਰਦੇ ਨੇ ਸਵਾਮੀਨਾਥਨ ਵਾਲੀ 'ਚ, ਦੂਜਾ ਇਹਦੇ 'ਚ ਇੱਕ ਪੱਖ ਆ ਕਿ ਜਿਹੜੀ ਅਸੀਂ ਮਸ਼ੀਨਰੀ ਲਾਉਂਦੇ ਆ, ਉਹ ਮਸ਼ੀਨਰੀ ਦਾ ਜਿਹੜਾ ਜਿਹੜਾ ਸਾਡਾ ਮਸ਼ੀਨਰੀ ਤੇ ਲਾਗਤ ਆ, ਉਹਨਾਂ ਨੂੰ ਕੈਪੀਟਲ ਕਹਿੰਦੇ ਨੇ, ਜਿਹੜੀ ਜਿਹੜੀ ਆਪਣੀ ਕੈਪੀਟਲ ਪੂੰਜੀ ਜਿਹੜੀ ਖਰਚ ਹੋ ਰਹੀ ਆ, ਉਹ ਪੂੰਜੀ ਜਿਹੜੀ ਜਿਹੜੀ ਆਪਾਂ ਸ਼ਬਦਾਂ 'ਚ ਕਹਿਣਾ ਹੋਵੇ ਸਾਡੀ ਮਸ਼ੀਨਰੀ ਦੀ ਕਸਾਈ, ਉਹਦਾ ਵਿਆਜ ਤੇ ਉਹਦੀ ਕਸਾਈ,
ਸਵਾਮੀਨਾਥਨ, ਮਤਲਬ ਕਿ ਆਪਾਂ ਜਦੋਂ ਕੋਈ ਕਸਾਈ, ਕੋਈ ਟਰੈਕਟਰ ਨੇ, ਸੁਪਰ ਸੀਡਰ ਆ, ਉਹ ਉਹਨਾਂ ਦੀ ਜਿਹੜੀ
ਹਾਂ ਕਿਉਂਕਿ ਨਹੀਂ ਉਹਨਾਂ ਹਾਂ ਉਹ ਜਿਹੜੀ ਇੱਕ ਮਤਲਬ ਕਿ ਝੋਨਾ ਦੀ ਖੇਤੀ ਦਾ ਝੋਨੇ ਦਾ ਜਦੋਂ ਐਮ ਐਸ ਪੀ ਤੈਅ ਕਰਨਾ ਗਾ, ਤਾਂ ਝੋਨੇ ਦੇ ਵਿੱਚ ਜਿਹੜੀ ਨਵੀਂ ਮਸ਼ੀਨਰੀ ਆ ਰਹੀ ਆ, ਉਹ ਨਵੀਂ ਮਸ਼ੀਨਰੀ ਦਾ ਜਿਹੜਾ ਖਰਚਾ ਗਾ, ਉਹਦੀ ਜਿਹੜੀ ਕਸਾਈ ਆ, ਉਹਦੀ ਜਿਹੜੀ ਲਾਗਤ ਆ, ਉਹਦਾ ਜਿਹੜਾ ਵਿਆਜ ਆ, ਉਹ ਸਾਰੀਆਂ ਚੀਜ਼ਾਂ। ਤਾਂ ਇਹ ਜਿਹੜੇ ਦੋ ਤਿੰਨ ਪੱਖ ਨੇ ਉਹ ਐਮ ਐਸ ਸਵਾਮੀਨਾਥਨ ਦੇ ਵਿੱਚ ਕੈਲਕੂਲੇਟ ਹੁੰਦੇ ਜਿਹੜੇ ਹੋਣੇ ਜ਼ਰੂਰੀ ਨੇ। ਤੇ ਇੱਕ ਜਿਹੜਾ ਰੈਂਟ ਵਾਲਾ ਪਹਿਲੂ ਆ, ਤਾਂ ਰੈਂਟ ਵੀ ਰੈਂਟ ਬਹੁਤ ਪੁਰਾਣਾ ਰੈਂਟ ਕੈਲਕੂਲੇਟ ਹੁੰਦਾ ਹੁਣ ਜਿਹੜਾ ਹੁੰਦਾ, ਮਤਲਬ ਉਹ ਇੱਕ ਉੱਨੀ ਸੌ ਸ਼ਾਇਦ ਉਹ ਮੇਰੇ ਯਾਦ ਨਹੀਂ, ਪਰ ਪੁਰਾਣੇ ਪੁਰਾਣੇ ਹਿਸਾਬ ਨਾਲ ਰੈਂਟ ਕੈਲਕੂਲੇਟ ਹੁੰਦਾ ਗਾ ਉਹ।
ਰੈਂਟ ਵਾਲਾ ਬਿੱਲ ਉਦੋਂ ਪੁਰਾਣੇ ਦੇ ਹਿਸਾਬ ਨਾਲ ਰੈਂਟ ਜਿਹੜਾ ਕੈਲਕੂਲੇਟ ਕੀਤਾ।
ਤਾਂ ਇਹ ਚੀਜ਼ਾਂ ਦਾ ਫਰਕ ਆ।
ਸਰਕਾਰ ਇਹ ਦਾਅਵਾ ਵੀ ਕਰਦੀ ਹੈ ਵੀ ਜੇਕਰ ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ ਤਾਂ ਜਿਹੜਾ ਅਰਥਚਾਰਾ, ਜਿਹੜੀ ਦੇਸ਼ ਦੀ ਇਕਨੋਮੀ ਆ, ਉਹ ਤੇ ਬੜਾ ਇਫੈਕਟ ਪਊਗਾ। ਇਹ ਗੱਲ ਵਿੱਚ ਕਿੰਨੀ ਕੁ ਸੱਚਾਈ ਆ, ਕਿੰਨਾ ਦਮ ਆ, ਕੀ ਐਮਐਸਪੀ ਤੇਈ ਫਸਲਾਂ ਤੇ ਦਿੱਤੀ ਜਾ ਸਕਦੀ ਆ, ਇਹਦੇ ਕੀ ਪਹਿਲੂ ਨੇ?
ਦੇਖੋ ਇਹਦੇ 'ਚ ਨਾ ਇਹ ਦੋ ਗੱਲਾਂ ਰਲ ਗੱਡ ਨੇ। ਇੱਕ ਤਾਂ ਹੈਗਾ ਐਮਐਸਪੀ ਦਾ ਕਾਨੂੰਨੀ ਗਰੰਟੀ ਬਣਾਉਣਾ, ਜਿਹੜੀ ਇਹ ਕਾਨੂੰਨੀ ਗਰੰਟੀ ਬਣਾਉਣ ਦੀ ਮੰਗ ਆ, ਇਹਦੇ ਨਾਲ ਤਾਂ ਸਰਕਾਰ ਤੇ ਇੰਨਾ ਬੋਝ ਪਊਗਾ, ਇਹ ਗੱਲ ਮੰਨੀ ਨਹੀਂ ਜਾ ਸਕਦੀ, ਕਿਉਂਕਿ ਇਹਦੇ 'ਚ ਸਾਰੀ ਸਰਕਾਰ ਖਰੀਦ ਕਰੂਗੀ, ਇਹ ਤਾਂ ਮੰਗ ਹੀ ਨਹੀਂ।
ਹਾਂ,
ਜੇ ਸਰਕਾਰ ਐਂ ਕਹਿੰਦੀ ਆ ਕਿ ਜੇ ਅਸੀਂ ਕਾਨੂੰਨ ਬਣਾਤਾ ਪ੍ਰਾਈਵੇਟ ਪਲੇਅਰ ਨੇ ਖਰੀਦਣਾ ਨਹੀਂ, ਸਾਨੂੰ ਹੀ ਖਰੀਦ ਕਰਨੀ ਪੈ ਜੂਗੀ, ਫਿਰ ਉਹ ਇਹ ਦਾਅਵਾ ਕਿਉਂ ਕਰਦੇ ਨੇ ਕਿ ਖੁੱਲੀ ਮੰਡੀ ਨਾਲ?
ਐਮਐਸਪੀ ਤਾਂ ਉਹ ਤੈਅ ਕਰਦੇ ਨੇ, ਹਰੇਕ ਫਸਲ ਦੀ ਤੈਅ ਹੁੰਦੀ ਆ, ਪਰ ਉਹਦੀ ਜਿਹੜੀ ਮੰਗ ਤਾਂ ਉਹੀ ਆ ਨਾ ਵੀ ਗਰੰਟੀ ਕਾਨੂੰਨ ਦੀ ਆ, ਵੀ ਗਰੰਟੀ ਹੋਣੀ ਚਾਹੀਦੀ ਆ,
ਗਰੰਟੀ ਕਾਨੂੰਨ ਦਾ ਤਾਂ ਮਤਲਬ ਇੰਨਾ ਗਾ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਵੀ ਉਹ ਤੋਂ ਥੱਲੇ ਨਾ ਖਰੀਦ ਨਾ ਸਕੇ, ਉਹ ਤੋਂ ਥੱਲੇ ਖਰੀਦ ਨਾ ਕਰ ਸਕੇ, ਐਮਐਸਪੀ ਤੋਂ ਥੱਲੇ ਪ੍ਰਾਈਵੇਟ ਪਲੇਅਰ ਵੀ, ਉਹਦੇ ਤੇ ਕੋਈ ਬੰਦਿਸ਼ ਹੋਵੇ ਕਿ ਘੱਟੋ ਘੱਟ ਰੇਟ ਮੰਡੀ ਦੇ ਵਿੱਚ ਤੋਂ ਬਾਅਦ ਐਂਟਰ ਕਰੋ, ਜਿਵੇਂ ਉਹ ਕਹਿੰਦਾ ਆਪਾਂ ਜਦੋਂ ਐਂਟਰੀ ਫੀਸ ਹੁੰਦੀ ਆ ਮੰਡੀ ਹੁੰਦੀ,
ਚਾਹੇ ਕੋਈ ਖਰੀਦ ਉਹ ਤਾਂ ਫਿਰ ਸਰਕਾਰ ਇਹ ਕਾਨੂੰਨ ਬਣਾ ਕੇ ਉਹਨਾਂ ਨੇ ਪ੍ਰਾਈਵੇਟ ਊਂ ਵੀ ਕਾਰਪੋਰੇਟ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ, ਇੱਥੇ ਫ੍ਰੀ ਮਾਰਕੀਟ ਆ, ਉਹ ਚੱਕਣ, ਪਰ ਕਾਨੂੰਨ ਜੇ ਕਿਸਾਨਾਂ ਨੂੰ ਮਿਲ ਜੇ ਵੀ ਕੋਈ ਵੀ ਚੱਕ ਸਕਦਾ, ਰੇਟ ਉਹ ਮਿਲਣਾ ਚਾਹੀਦਾ। ਉਹਦੇ ਵਿੱਚ ਕੀ ਕੋਈ ਸਮੱਸਿਆ ਆ ਸਕਦੀ ਹੈ?
ਉਹਨਾਂ ਦੇ
ਔਰ ਜੇ ਪ੍ਰਾਈਵੇਟ ਪਲੇਅਰ ਚੱਕਣ ਫਸਲ ਪਰ ਗਰੰਟੀ ਕਾਨੂੰਨ ਦੇ ਤਹਿਤ।
ਉਹਦੇ 'ਚ ਸਮੱਸਿਆ ਤਾਂ ਇਹ ਆ ਕਿ ਪ੍ਰਾਈਵੇਟ ਪਲੇਅਰ ਦਾ ਜਿਹੜਾ ਇੰਟਰਸਟ ਹੈ ਖੁੱਲੀ ਮੰਡੀ ਦੇ ਨਾਂ ਦੇ ਉੱਤੇ। ਮਤਲਬ ਉਹ ਇਹਦੇ ਵਿੱਚੋਂ ਵੱਧ ਤੋਂ ਵੱਧ ਕਮਾਈ ਕਰਨ ਦਾ ਉਹਨਾਂ ਦਾ ਇੰਟਰਸਟ ਆ ਉਹਨਾਂ ਦਾ ਮਾਰਕੀਟ ਨੂੰ। ਮਤਲਬ ਉਹਨਾਂ ਦਾ ਖੁੱਲੀ ਮੰਡੀ ਦਾ ਜੇ ਦੇਖਿਆ ਜਾਵੇ ਤਾਂ ਉਹਨਾਂ ਦਾ ਖੁੱਲੀ ਮੰਡੀ ਦਾ ਜਿਹੜਾ ਦਲੀਲ ਆ, ਆਰਗੂਮੈਂਟ ਆ, ਉਹ ਇਹ 'ਚ ਫਲੌਪ ਹੁੰਦੀ ਆ। ਮਤਲਬ ਖੁੱਲੀ ਮੰਡੀ ਨਹੀਂ ਬਚੂਗੀ ਆਪਦੇ ਆਪ 'ਚ ਇਹ ਜਦੋਂ, ਕਿਉਂਕਿ ਉਹਨਾਂ ਦੇ ਮੁਤਾਬਕ ਤਾਂ ਇਹ ਹੈ ਨਾ, ਉਹਨਾਂ ਦੇ ਸਿਧਾਂਤ ਮੁਤਾਬਕ ਕਿ ਖੁੱਲੀ ਮੰਡੀ ਮੰਡੀ ਹੀ ਤੈਅ ਕਰੂਗੀ ਰੇਟ, ਸਰਕਾਰ ਨਾ ਰੇਟ ਤੈਅ ਕਰੇ।
ਮੰਡੀ ਤੈਅ ਕਰੂਗੀ, ਸਰਕਾਰ ਨਹੀਂ ਤੈਅ ਕਰੂਗੀ।
ਉਹ ਸਾਰਾ ਜਿਹੜਾ ਨਿਊ ਲਿਬਰਲ ਮਾਡਲ ਆ ਸਾਰਾ ਗਲੋਬਲਾਈਜੇਸ਼ਨ ਦਾ, ਉਹ ਉਹਦਾ ਬੇਸਿਕ ਪ੍ਰਿੰਸੀਪਲ ਹੈ ਕਿ ਸਰਕਾਰ ਤੱਕ ਕਿ ਸਰਕਾਰ ਦਾ ਬਿਜ਼ਨਸ ਦੇ ਵਿੱਚ ਕੋਈ ਬਿਜ਼ਨਸ ਨਹੀਂ ਹੋਣਾ ਚਾਹੀਦਾ, ਪਰ ਸਰਕਾਰ ਨੂੰ ਕੋਈ ਕਾਰੋਬਾਰ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਹੋਵੇ ਸਰਕਾਰ ਦੀ। ਤਾਂ ਉਹਨਾਂ ਦੀ ਇਸ ਦਲੀਲ ਦੇ ਮੁਤਾਬਕ ਕਿ ਸਰਕਾਰ ਰੇਟ ਨਾ ਤੈਅ ਕਰੇ, ਮੰਡੀ ਹੀ ਰੇਟ ਤੈਅ ਕਰੇ। ਤਾਂ ਮੰਡੀ ਜਦੋਂ ਰੇਟ ਤੈਅ ਕਰੂਗੀ, ਉਹਦੇ 'ਚ ਆਪਾਂ ਨੂੰ ਪਤਾ ਜਿਹੜੀ ਫਲਕਚੁਏਸ਼ਨ ਆ, ਜਿਹੜੀ ਮਤਲਬ ਕਾਰਪੋਰੇਟ ਉਹਦੀ, ਕਿਉਂਕਿ ਰੌਲਾ ਕੀ ਹੈ, ਜਿਹੜਾ ਜਿਹੜਾ ਮੰਡੀ ਦਾ ਸਿਧਾਂਤ ਆ, ਮੰਡੀ ਦਾ ਸਿਧਾਂਤ ਚੱਲਦਾ ਸਪਲਾਈ ਐਂਡ ਡਿਮਾਂਡ ਤੇ। ਪਰ ਹੁਣ ਕਿਸਾਨ ਦੀ ਸਮੱਸਿਆ ਕੀ ਹੈ? ਖੇਤੀ ਖੇਤੀ ਕਦੇ ਵੀ ਕੈਪੀਟਲਿਜ਼ਮ ਦੇ ਨਾਲ ਕੰਪੈਟੀਬਲ ਨਹੀਂ ਹੈਗਾ। ਜਿਹੜਾ ਇੰਡਸਟਰੀਅਲ ਕੈਪੀਟਲਿਜ਼ਮ ਆ ਤੇ ਜਾਂ ਈਵਨ ਸਰਵਿਸ ਜਾਂ ਫਾਈਨਾਂਸ ਸੈਕਟਰ ਦੇ ਨਾਲ ਵੀ ਉਹ ਕੰਪੈਟੀਬਲ ਕਿਉਂ ਨਹੀਂ ਹੈਗਾ? ਕਿਉਂਕਿ ਕਿਸਾਨ ਦੀ ਤਾਂ ਇਹ ਸੀਜ਼ਨਲ ਕੰਮ ਆ, ਕਿਸਾਨ ਦੀ ਫਸਲ ਤਾਂ ਸਾਰੀ ਇਕੱਠੀ ਹੋਣੀ ਆ।
ਇਕੱਠੀ ਹੋਣੀ ਹੈ,
ਉਸ ਰਿਲੇਸ਼ਨ ਦੇ ਵਿੱਚ ਤਾਂ ਸਰਕਾਰ ਨੇ, ਕਿਸਾਨ ਨੇ ਤਾਂ ਦਬੇ ਹੀ ਰਹਿਣਾ ਗਾ, ਕਿਉਂਕਿ ਜਦੋਂ ਸਪਲਾਈ ਆ ਗਈ, ਸਪਲਾਈ ਬੰਪਰ ਹੋਣੀ ਆ, ਤੇ ਜਦੋਂ ਉਹ ਵਪਾਰੀ ਕੋਲੇ ਚਲੀ ਗਈ, ਕੱਲ੍ਹ ਨੂੰ ਕਾਰਪੋਰੇਟ ਉਹਨੂੰ ਕਰਨ ਲੱਗ ਖਰੀਦ ਕਰਨ ਲੱਗ ਗਿਆ, ਤਾਂ ਉਦੋਂ ਰੇਟ ਉਹਨਾਂ ਕੋਲੇ ਆ, ਉਦੋਂ ਜਿਹੜੀ ਮਾਰਕੀਟ 'ਚ ਸਪਲਾਈ ਦੇਣੀ ਆ ਉਹਨਾਂ ਦੇ ਕੰਟਰੋਲ 'ਚ ਆ।
ਉਹ ਕੰਟਰੋਲ 'ਚ ਆ।
ਤਾਂ ਡਿਮਾਂਡ ਸਪਲਾਈ ਵਾਲਾ ਰਿਲੇਸ਼ਨ ਤਾਂ ਕਿਸਾਨਾਂ ਤੇ ਕਦੇ ਵੀ ਫਿੱਟ ਨਹੀਂ ਬੈਠ ਸਕਦਾ।
ਤੇ ਇੱਕ ਜਿਹੜੀ ਆਪਣੇ ਕਰਜ਼ਾ ਮੁਕਤੀ ਦੀ ਗੱਲ ਆ, ਕਰਜ਼ਾ ਮਾਫੀ ਦੀ, ਹਰੇਕ ਕਿਸਾਨ ਤੇ, ਛੋਟਾ ਵੱਡਾ ਮੱਧ ਵਰਗੀ, ਮੋਸਟਲੀ ਛੋਟੇ, ਉਹਨਾਂ ਤੇ ਕਰਜ਼ੇ ਹੇਠ ਚੱਲ ਰਹੀ ਹੈ ਉਹਨਾਂ ਦੀ ਜੀਵਨ ਜ਼ਿੰਦਗੀ। ਭਾਰਤ ਸਰਕਾਰ ਦੇ ਅੰਕੜੇ ਸੀਗੇ ਮਿਨਿਸਟਰੀ ਆਫ ਫਾਈਨੈਂਸ ਦੇ ਵੀ ਸੋਲਾਂ ਲੱਖ ਅੱਸੀ ਕਰੋੜ ਦੇ ਕਰੀਬ ਜਿਹੜਾ ਉਹ ਇੱਕ ਇੰਸਟੀਟਿਊਸ਼ਨਲ ਕਰਜ਼ਾ ਜਿਹੜਾ farmers ਤੇ ਹੈਗਾ। ਉਹ ਜਿਹੜੀ ਮੰਗ ਆ ਵੀ ਐ ਕਿਸਾਨਾਂ ਦਾ ਜਿਹੜਾ ਇਹ ਕਰਜ਼ਾ, ਇੰਸਟੀਟਿਊਸ਼ਨਲ ਕਰਜ਼ਾ, ਇਹ ਮਾਫ ਹੋ ਸਕਦਾ, ਸਰਕਾਰ ਕਰ ਸਕਦੀ ਆ। ਇਹ ਕਿਸਾਨ ਮੰਗ ਕਰਦੇ ਆ ਵੀ ਕਰਜ਼ਾ ਮਾਫੀ ਹੋਣੀ ਚਾਹੀਦੀ ਆ, ਜਿਹੜੀ ਕਰਜ਼ੇ ਕਰਕੇ ਸੁਸਾਈਡ ਰੇਟ, ਆਤਮ ਹੱਤਿਆਵਾਂ ਕਿਸਾਨੀ ਦੇ ਵਿੱਚ ਉਹਦਾ ਵਾਧਾ ਹੋਇਆ।
ਦੇਖੋ, ਜੇ ਤਾਂ ਆਪਾਂ ਗੱਲ ਕਰਨੀ ਹੋਵੇ ਟੈਕਨੀਕਲ ਗੱਲ 'ਚ ਕਿ ਕਰਜ਼ ਮਾਫੀ ਹੋ ਸਕਦੀ ਆ, ਉਹ ਤਾਂ ਆਪਾਂ ਕਹਿ ਸਕਦੇ ਹਾਂ ਜੀ ਹੋ ਹੀ ਰਹੀ ਹੈ। ਜਿਹੜੇ ਐਨ ਪੀ ਏ ਬਣਾ ਕੇ ਲੋਨ ਮਾਫ ਕੀਤੇ ਜਾ ਰਹੇ ਨੇ, ਉਹ ਬੇਸਿਕਲੀ ਸਾਰੇ ਇੰਡਸਟਰੀ ਦੇ ਨਾਲ ਨਾਲ ਜੁੜੇ ਹੋਏ ਨੇ। ਉਹ ਮਤਲਬ ਕਿ ਪਿਛਲੇ ਮੋਦੀ ਸਰਕਾਰ ਨੇ ਆਪਦੇ ਟੈਨਿਓਰ ਦੇ ਦੌਰਾਨ ਉਹਦੇ ਅੰਕੜੇ ਆਏ ਨੇ ਪੰਦਰਾਂ ਲੱਖ ਕਰੋੜ ਤੋਂ ਜ਼ਿਆਦਾ ਐਨ ਪੀ ਏ ਮਾਫ ਕਰਿਆ। ਹੁਣ ਲੇਟੈਸਟ ਅੰਕੜਾ ਵੀ ਪਿਛਲੇ ਪੰਜ ਸਾਲਾਂ ਦਾ ਵੀ ਆਇਆ, ਇੱਕ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਐਨ ਪੀ ਏ। ਤਾਂ ਕਰਜ਼ੇ ਤਾਂ ਮਾਫ ਹੋ ਹੀ ਰਹੇ ਨੇ ਦੇਸ਼ ਦੇ ਵਿੱਚ, ਪਰ ਉਹ ਕਰਜ਼ੇ ਕਿੰਨਾਂ ਦੇ ਕਰਨੇ ਨੇ, ਸਵਾਲ ਇਹਦਾ।
ਹਾਂ, ਉਹੀ ਸਵਾਲ ਆ, ਉਹੀ ਸਵਾਲ ਆ ਵੀ ਕਿਸਾਨਾਂ ਦਾ ਹੋ ਸਕਦਾ।
ਹਾਂ, ਮਤਲਬ ਕਿਸਾਨਾਂ ਦਾ ਜੇ ਤੁਸੀਂ ਮੈਨੂੰ ਅਰਥ ਮਤਲਬ ਇਕਨੋਮਿਕਸ ਦੇ ਹਿਸਾਬ ਨਾਲ ਪੁੱਛੋ ਤਾਂ ਹੋ ਸਕਦਾ, ਹੋਣ ਦਾ ਫਾਇਦਾ ਵੀ ਬਹੁਤ ਹੋਊਗਾ, ਸਾਰੀ ਮਾਰਕੀਟ ਦੇ ਵਿੱਚ ਦੁਬਾਰਾ ਨਵੀਂ ਡਿਮਾਂਡ ਬਣ ਜੂਗੀ।
ਤੇ ਕਿਸਾਨ ਦੁਬਾਰਾ ਖਰਚਾ ਕਰਨਗੇ, ਸਾਰੀ ਇਕੋਨਮੀ ਚੱਲੂਗੀ। ਜਿਹੜੀ ਇਕੋਨਮੀ ਰੁਕੀ ਹੋਈ ਆ, ਪਰਚੇਸਿੰਗ ਪਾਵਰ ਘਟੀ ਹੋਈ ਆ, ਉਹ ਸਾਰੀ ਨੂੰ ਹੁਲਾਰਾ ਮਿਲੂਗਾ। ਉਹ ਕਰ ਸਕਦੇ ਨੇ, ਪਰ ਉਹ ਕਰਨਾ ਨਹੀਂ। ਕਰਨਾ ਕਿਉਂ ਨਹੀਂ? ਕਿਉਂਕਿ ਤੁਹਾਡੀ ਜਿਹੜੀ ਮਤਲਬ ਇੰਟਰਸਟ ਨੇ ਉਹ ਕਾਰਪੋਰੇਟ ਪੱਖੀ ਨੇ। ਤੁਸੀਂ ਕਿਉਂਕਿ ਕਾਰਪੋਰੇਟ ਤਾਂ ਜਿਹੜੀ ਆਮ ਕਿਸਾਨਾਂ ਨੂੰ ਚਾਹੇ ਮਜ਼ਦੂਰਾਂ ਨੂੰ ਸਬਸਿਡੀ ਮਿਲ ਰਹੀ ਆ, ਜਿਹੜੀ ਬਜਟ ਦੇ ਵਿੱਚੋਂ ਜਿਹੜੀ ਉਹਨਾਂ ਨੂੰ ਐਲੋਕੇਸ਼ਨ ਹੋ ਰਹੀ ਆ, ਉਹ ਐਲੋਕੇਸ਼ਨ ਨੂੰ ਵੀ ਖਟ ਘਟਾਉਣਾ ਚਾਹੁੰਦਾ ਗਾ। ਮਤਲਬ ਬਜਟ ਦੇ ਵਿੱਚ ਐਲੋਕੇਸ਼ਨ ਦਾ ਮਤਲਬ ਇਹ ਹੁੰਦਾ ਕਿ ਦੇਸ਼ ਦੀ ਜਿਹੜੀ ਟੈਕਸ ਦੇ ਰਾਹੀਂ ਜਿਹੜੀ ਦੌਲਤ ਇਕੱਠੀ ਹੋ ਗਈ, ਉਹ ਦੌਲਤ ਦੇ ਵਿੱਚੋਂ ਕਿਹੜੇ ਤਬਕੇ ਕੋਲੇ ਕਿੰਨਾ ਹਿੱਸਾ ਜਾਊ ਉਹਦਾ। ਹੁਣ ਮੰਨ ਲਓ ਐਗਰੀਕਲਚਰ ਦੇ ਵਿੱਚ ਸਬਸਿਡੀਆਂ ਦੇ ਵਿੱਚ ਐਜੂਕੇਸ਼ਨ ਤੇ ਹਸਪੀਟਲ ਦੇ ਉੱਤੇ ਸਰਕਾਰ ਇੱਕ ਫੰਡ ਲਾਉਂਦੀ ਆ, ਉਹ ਮਤਲਬ ਉਹ ਦੁਬਾਰਾ ਪੈਸਾ ਲੋਕਾਂ ਦੇ ਉੱਤੇ ਲੱਗ ਰਿਹਾ, ਉਹਦਾ ਮਤਲਬ ਇਹ ਆ। ਪਰ ਉਹ ਐਨ ਪੀ ਏ ਰਾਹੀਂ ਤੇ ਕਾਰਪੋਰੇਟ ਟੈਕਸ ਛੋਟਾਂ ਰਾਹੀਂ ਤੇ ਹੋਰ ਕਿੰਨੀਆਂ ਸਕੀਮਾਂ ਚਲਾਉਂਦੀ ਹੈ ਸਰਕਾਰ ਇੰਡਸਟਰੀ ਨੂੰ, ਤੇ ਉਹ ਰਾਹੀਂ ਕਾਰਪੋਰੇਟਾਂ ਨੂੰ ਜਿੰਨੀਆਂ ਸਬਸਿਡੀ ਅੱਸੀ ਪਰਸੈਂਟ ਦੇਸ਼ ਦੀ ਆਬਾਦੀ ਨੂੰ ਜਾਂਦੀ ਆ, ਉਹ ਤੋਂ ਕਿਤੇ ਗੁਣਾ ਜ਼ਿਆਦਾ ਵੱਧ ਜਿਹੜੀਆਂ ਸਬਸਿਡੀਆਂ ਨੇ ਤੇ ਉਹ ਕਾਰਪੋਰੇਟਾਂ ਨੂੰ ਜਾਂਦੀਆਂ ਨੇ, ਜਿਹੜੇ ਦੇਸ਼ ਦਾ ਇੱਕ ਪਰਸੈਂਟ ਵੀ ਨਹੀਂ ਬਣਦੇ।
ਤੇ
ਉਹਨੂੰ ਪਰ ਸਬਸਿਡੀ ਨਹੀਂ ਕਹਿੰਦੇ, ਉਹਨੂੰ ਇਨਸੈਂਟਿਵਸ ਕਹਿੰਦੇ ਨੇ ਕਿ ਜੀ ਇਹ ਦੇਸ਼ ਨੂੰ ਰੁਜ਼ਗਾਰ ਦਿੰਦੇ ਨੇ, ਤਾਂ ਇੰਡਸਟਰੀ ਨੂੰ ਡੁੱਬਣ ਨਹੀਂ ਦੇਣਾ।
ਇਨਸੈਂਟਿਵਸ।
ਜਦ ਕਿ ਸੱਚਾਈ ਇਹ ਆ ਕਿ ਜਿਹੜਾ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਦੇਸ਼ ਭਾਰਤ ਦੇ ਵਿੱਚ ਰੁਜ਼ਗਾਰ ਆ ਜਿਹੜਾ ਬੜੇ ਕਾਰਪੋਰੇਟ ਦੇ ਰਹੇ ਨੇ, ਉਹ ਸਿਰਫ ਦਸ ਪਰਸੈਂਟ ਹੈ। ਪੰਜਾਹ ਪਰਸੈਂਟ ਤੋਂ ਜ਼ਿਆਦਾ ਅੱਜ ਵੀ ਜੇ ਓਵਰਆਲ ਇੰਡੀਆ ਦੀ ਗੱਲ ਕਰੀਏ ਤਾਂ ਖੇਤੀ ਨਾਲ ਜੁੜਿਆ ਹੋਇਆ ਸੈਕਟਰ ਆ ਜਿਹੜਾ ਰੁਜ਼ਗਾਰ ਦੇ ਰਿਹਾ ਹੈਗਾ। ਤਾਂ ਗੱਲ ਤਾਂ ਮਤਲਬ ਕਿ ਧਿਰ ਦੀ ਆ ਕਿ ਸਰਕਾਰ ਬਿਲਕੁਲ ਲਾਈਨ ਖਿੱਚ ਕੇ ਨੰਗੇ ਚਿੱਟੇ ਰੂਪ ਦੇ ਵਿੱਚ ਕਾਰਪੋਰੇਟ ਦੇ ਹੱਕ 'ਚ ਖੜੀ ਆ, ਤਾਂ ਹੀ ਉਹ ਕਿਸਾਨਾਂ ਨੂੰ ਖੁੱਲੀ ਮੰਡੀ 'ਚ ਲਿਆ ਕੇ ਲਿਆਉਣਾ ਚਾਹੁੰਦੀ ਆ, ਉਹ ਜ਼ਿੰਮੇਵਾਰੀ ਤੋਂ ਭੱਜ ਰਹੀ ਆ, ਤੇ ਤਾਂ ਹੀ ਕਰਜ਼ੇ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਕਰਜ਼ੇ ਮਾਫੀ ਤਾਂ ਨਹੀਂ ਆ ਰਹੀ, ਉਧਰ ਜਿਹੜੀ ਕਰਜ਼ਾ ਮਾਫੀ ਉਹ ਲਗਾਤਾਰ ਕੀਤੀ ਜਾ ਰਹੀ।
ਇੱਕ ਕਿਸਾਨਾਂ ਦੀ ਇਹ ਡਿਮਾਂਡ ਵੀ ਉੱਭਰ ਕੇ ਆਈ ਆ ਮੰਗ, ਡਬਲਿਊ ਟੀ ਓ ਚੋਂ ਬਾਹਰ ਆਉਣ ਦੀ ਮੰਗ, ਜਿਹੜਾ ਵਿਸ਼ਵ ਵਪਾਰ ਸੰਸਥਾ ਜਿਹੜੀਆਂ ਉਹ ਇਕਾਨਵੇਂ ਦੀਆਂ ਨੀਤੀਆਂ ਦੀ ਗੱਲ ਆ, ਤਾਂ ਉਹਦੇ ਵਿੱਚੋਂ ਬਾਹਰ ਆਉਣਾ ਕੀ ਪੋਸੀਬਲ ਆ ਦੇਸ਼ ਦੇ ਲਈ, ਜਾਂ ਉਹਦੇ ਕੀ ਕ੍ਰਾਈਟੇਰੀਆ ਹੋਣਗੇ, ਕਿਵੇਂ ਆਇਆ ਜਾ ਸਕਦਾ, ਜਾਂ ਉਸ ਤੋਂ ਬਿਨਾਂ ਵਿਸ਼ਵ ਵਪਾਰ ਸੰਸਥਾ ਤੋਂ ਬਿਨਾਂ, ਕਿਉਂਕਿ ਬਹੁਤ ਪੂੰਜੀ ਨਿਵੇਸ਼ ਜਿਹੜਾ ਇੱਕ ਫ੍ਰੀ ਮਾਰਕੀਟ ਦਾ ਜਿਹੜਾ ਟ੍ਰੇਡ ਬੈਰੀਅਰ ਸੀ ਉਹ ਪਾਲਿਸੀ ਰਾਹੀਂ ਉਹ ਹੋਇਆ, ਬਹੁਤ ਮਲਟੀਨੈਸ਼ਨਲ ਕੰਪਨੀਆਂ ਇੱਥੇ ਅੱਜ ਦੇ ਟਾਈਮ ਦੇ ਵਿੱਚ ਕੰਮ ਕਰ ਰਹੀਆਂ ਨੇ, ਤੇ ਉਹ ਇਲਜ਼ਾਮ ਵੀ ਲਾਉਂਦੇ ਆ ਲੋਕ ਵੀ ਉਹਨਾਂ ਦੇ ਜਿਹੜੀ ਅੱਜ ਫੈਸਿਲਿਟੀਜ਼ ਮਿਲ ਰਹੀਆਂ ਨੇ ਕਿਸੇ ਵੀ ਰੂਪ ਦੇ ਵਿੱਚ ਡਿਜੀਟਲ ਟੈਕਨੋਲੋਜੀ ਦੇ ਵਿੱਚ ਵੀ ਉਹਨਾਂ ਕੰਪਨੀਆਂ ਕਰਕੇ ਆ, ਵੀ ਇਹ ਚੀਜ਼ ਪੋਸੀਬਲ ਹੈ ਡਬਲਿਊ ਟੀ ਓ ਚੋਂ ਬਾਹਰ ਆਉਣਾ, ਜਿਹਦੇ ਕਿ ਕਿਸਾਨ ਵੀ ਵਿਰੋਧ ਕਰਦੇ ਆ ਵਰਲਡ ਟ੍ਰੇਡ ਆਰਗੇਨਾਈਜੇਸ਼ਨ 'ਚ?
ਇਹ ਮਤਲਬ ਜੇ ਜੇ ਜਾਂ ਪੂਰੇ ਦੁਨੀਆ ਦਾ ਇਕਨੋਮਿਕ ਸਿਸਟਮ ਬਣ ਰਿਹਾ ਚੱਲ ਰਿਹਾ ਇਸ ਵਕਤ, ਉਹਦੇ 'ਚ ਦੇਖੋ ਕੋਈ ਅਲਟਰਨੇਟ ਮਾਡਲ ਇਸ ਵਕਤ ਵਰਕ ਨਹੀਂ ਕਰ ਰਿਹਾ।
ਉਸ ਰੋਸ਼ਨੀ 'ਚ ਪਹਿਲਾਂ ਕਹਿ ਸਕਦੇ ਹਾਂ ਕਿ ਯਾਰ ਇਸ ਜਿਹੜਾ ਪੋਲੀਟੀਕਲ ਸਿਸਟਮ ਇੰਡੀਆ ਦੇ ਵਿੱਚ ਵੀ ਕੰਮ ਕਰ ਰਿਹਾ ਹੈਗਾ, ਇਹ ਪੂਰੀ ਤਰ੍ਹਾਂ ਕਾਰਪੋਰੇਟ ਪੱਖੀ ਆ ਤੇ ਜਿਹੜੀ ਖਾਸ ਕਰਕੇ ਫਾਈਨਾਂਸ ਕੈਪੀਟਲ ਆ ਬਾਹਰਲੀ, ਉਹਦੇ ਅੰਡਰ ਹੈ। ਤਾਂ ਇਹ ਡਬਲਯੂ ਟੀ ਓ ਤੋਂ ਬਾਹਰ ਉਵੇਂ ਕਦੇ ਨਹੀਂ ਆਉਣਗੇ। ਪਰ ਹਾਂ, ਸਾਡੇ ਇਸ ਮੰਗ ਨਾਲ, ਇਸ ਦਬਾਅ ਨਾਲ ਡਬਲਯੂ ਟੀ ਓ ਦੇ ਵਿੱਚ ਜਿਹੜੀਆਂ ਕਿਸ- ਕਿਸਾਨਾਂ ਦੇ ਖਿਲਾਫ, ਖਾਸ ਕਰ ਜਿਹੜੀਆਂ ਥਰਡ ਵਰਲਡ ਕੰਟਰੀਜ਼ ਦੇ ਕਿਸਾਨਾਂ ਦੇ ਖਿਲਾਫ ਜਾਂ ਆਮ ਜਨਤਾ ਦੇ ਖਿਲਾਫ ਜਿਹੜਾ ਡਬਲਯੂ ਟੀ ਓ ਦੇ ਵਿੱਚ ਫੈਸਲੇ ਹੁੰਦੇ ਨੇ, ਉੱਥੇ ਇਸ ਅੰਦੋਲਨ ਦੇ ਪ੍ਰੈਸ਼ਰ ਰਾਹੀਂ ਇਹ ਵੀ ਡਬਲਯੂ ਟੀ ਓ ਦੇ ਵਿੱਚ ਕਿਸਾਨਾਂ ਦਾ ਪੱਖ ਰੱਖਦੇ ਨੇ ਫਿਰ ਜਾ ਕੇ।
ਸਰਕਾਰ ਮਤਲਬ ਕਿ ਇਹ ਚੀਜ਼ ਪ੍ਰੈਸ਼ਰ ਕ੍ਰੀਏਟ ਹੁੰਦਾ।
ਹੁੰਦਾ ਹੈਗਾ ਪ੍ਰੈਸ਼ਰ। ਮਤਲਬ ਡਬਲਯੂ ਟੀ ਓ ਵੀ ਕੋਈ ਐਵੇਂ ਨਹੀਂ ਹੈ, ਮਤਲਬ ਉੱਥੇ ਵੀ ਇੱਕ ਮਤਲਬ ਸ- ਸੰਸਥਾ ਗਈ, ਉਹ ਸੰਸਥਾ ਦੇ ਵਿੱਚ ਬਾਰਗੇਨਿੰਗ ਹੁੰਦੀ ਆ,
ਘੱਟੋ ਘੱਟ ਇੱਕ ਸੌ ਇੱਕ ਸੌ ਸੱਠ ਪੈਂਹਠ ਕੰਟਰੀਆਂ ਐਡ ਵੀ ਨੇ ਉਹਦੇ 'ਚ, ਉਹਦਾ ਹਿੱਸਾ ਨੇ।
ਐਡ ਵੀ ਨੇ ਤੇ ਉਹਦੇ 'ਚ ਬਾਰਗੇਨਿੰਗ ਹੁੰਦੀ ਆ। ਉਹ ਬਾਰਗੇਨਿੰਗ ਦੇ ਵਿੱਚ ਮਤਲਬ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਐਮ ਐਸ ਪੀ ਨੂੰ ਚਾਲੂ ਰੱਖਣ ਦੀ ਖਾਤਰ ਭਾਰਤ ਸਰਕਾਰ ਉਲਟਾ ਇਹ ਦਲੀਲਾਂ ਦਿੰਦੀ ਆ ਸਗੋਂ।
ਉੱਥੇ ਇੱਕ ਦਲੀਲ ਦਲੀਲ ਦਿੰਦੀ ਹੈ।
ਤਾਂ ਭਾਰਤ ਸਰਕਾਰ ਨੂੰ ਦਸ ਪਰਸੈਂਟ ਫਸਲ ਤੁਸੀਂ ਐਮ ਐਸ ਪੀ ਤੇ ਖਰੀਦ ਸਕਦੇ ਹੋ, ਜਿਹੜੀ ਛੋਟ ਮਿਲੀ ਹੋਈ ਆ ਉਹ ਮਿਲੀ ਉਹ ਉਹ ਕੰਟੀਨਿਊ ਹੋ ਰਹੀ ਆ। ਤਾਂ ਇਸ ਕਰਕੇ ਕਿ ਇਹ ਮੰਗ ਨਾਲ ਮਤਲਬ ਐਮ ਡਬਲਯੂ ਟੀ ਓ ਵੀ ਕੋਈ ਆਪਦੇ ਆਪ ਦੇ ਵਿੱਚ ਮਤਲਬ ਕਹਿ ਲਈਏ ਵੀ ਐਬਸੋਲਿਊਟ ਨਹੀਂ ਹੈਗਾ, ਉੱਥੇ ਵੀ ਬਾਰਗੇਨਿੰਗ ਦਾ ਮਸਲਾ ਹੈਗਾ। ਉਹਦੇ ਤੋਂ ਇੱਕ ਦਿਨ ਬਾਹਰ ਆਉਣ ਦਾ ਮਸਲਾ, ਉਹ ਓਵਰਆਲ ਪਾਲਿਸੀ ਸ਼ਿਫਟਿੰਗ ਦਾ ਮਸਲਾ।